ਕੁਝ ਰਿਸ਼ਤੇ ਬਾਹਰੋਂ ਤਾਂ ਸੋਨੇ ਵਰਗੇ ਦਿਸਦੇ ਆ, ਪਰ ਅੰਦਰੋਂ ਖੋਖਲੇ ਹੁੰਦੇ ਆ। ਇਸ ਗੱਲ ਬਾਰੇ ਮੈਨੂੰ ਬਾਅਦ ਵਿੱਚ ਪਤਾ ਲੱਗਿਆ, ਪਰ ਉਸ ਸਮੇਂ ਮੈਨੂੰ ਇਹੀ ਲੱਗਦਾ ਹੁੰਦਾ ਸੀ ਕਿ ਮੇਰਾ ਪਰਿਵਾਰ ਸਭ ਤੋਂ ਚੰਗਾ। ਮੇਰਾ ਨਾਮ ਦੀਪਕ ਆ ਤੇ ਮੈਂ ਇੱਕ ਛੋਟੇ ਜਿਹੇ ਸ਼ਹਿਰ ਦਾ ਰਹਿਣ ਵਾਲਾ ਇੱਕ ਸਧਾਰਨ ਜਿਹਾ ਲੜਕਾ। ਇੰਜੀਨੀਅਰਿੰਗ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮੈਂ ਆਪਣੇ ਵੀਰੇ ਤੇ ਭਾਬੀ ਨਾਲ ਰਹਿਣ ਲਈ ਆ ਗਿਆ ਸੀ। ਮੰਮੀ ਪਾਪਾ ਤਾਂ ਪਿੰਡ ਵਿੱਚ ਹੀ ਰਹਿੰਦੇ ਸੀ, ਪਰ ਮੈਂ ਵੱਡੇ ਸ਼ਹਿਰ ਵਿੱਚ ਰਹਿ ਕੇ ਕੁਝ ਕਰਨਾ ਚਾਹੁੰਦਾ ਸੀ। ਮੇਰਾ ਵੱਡਾ ਭਰਾ ਮੇਰੇ ਲਈ ਰੱਬ ਤੋਂ ਘੱਟ ਨਹੀਂ ਸੀ। ਬਚਪਨ ਤੋਂ ਲੈ ਕੇ ਕਾਲਜ ਤੱਕ ਉਹਨਾਂ ਨੇ ਮੇਰੀ ਹਰ ਜ਼ਰੂਰਤ ਦਾ ਧਿਆਨ ਰੱਖਿਆ। ਸ਼ਾਇਦ ਜੇ ਉਹ ਮੇਰਾ ਸਾਥ ਨਾ ਦਿੰਦੇ ਤਾਂ ਮੈਂ ਅੱਜ ਇਸ ਮੁਕਾਮ ਤੇ ਕਦੇ ਨਹੀਂ ਪਹੁੰਚਣਾ ਸੀ। ਭਾਬੀ ਤਾਂ ਮੇਰੀ ਮਾਂ ਸਮਾਨ ਸੀ, ਸੁੰਦਰ, ਸੁਲਝੀ ਹੋਈ ਤੇ ਬਹੁਤ ਜ਼ਿਆਦਾ ਸਮਝਦਾਰ। ਜਦ ਮੈਂ ਪਹਿਲੀ ਵਾਰ ਉਹਨਾਂ ਦੇ ਨਾਲ ਰਿਹਾ ਤਾਂ ਹਰ ਚੀਜ਼ ਵਿੱਚ ਆਪਣਾਪਨ ਝਲਕਦਾ ਸੀ। ਸਵੇਰੇ ਉੱਠਦਿਆਂ ਹੀ ਭਾਬੀ ਚਾਹ ਬਣਾਉਂਦੀ, ਗਰਮ ਪਰੌਂਠੇ ਤੇ ਭਰਾ ਦਾ ਹੱਸਦਾ ਹੋਇਆ ਚਿਹਰਾ, ਇਹੀ ਮੇਰਾ ਰੂਟੀਨ ਹੁੰਦਾ ਸੀ। ਭਰਾ ਆਫਿਸ ਤੋਂ ਵਾਪਸ ਆਉਂਦਾ, ਅਸੀਂ ਤਿੰਨੇ ਹਾਸਾ ਮਜ਼ਾਕ ਕਰਦੇ, ਗੱਲਾਂ ਕਰਦੇ, ਕਦੇ-ਕਦੇ ਫਿਲਮ ਦੇਖਦੇ। ਮੈਨੂੰ ਲੱਗਦਾ ਕਿ ਇਸ ਤੋਂ ਬਿਹਤਰ ਜੀਵਨ ਵਿੱਚ ਕੁਝ ਹੋ ਹੀ ਨਹੀਂ ਸਕਦਾ। ਮੇਰਾ ਭਰਾ ਸਾਫਟਵੇਅਰ ਕੰਪਨੀ ਵਿੱਚ ਸੀਨੀਅਰ ਇੰਜੀਨੀਅਰ ਸੀ। ਉਸ ਦੀ ਸੈਲਰੀ ਕਾਫੀ ਚੰਗੀ ਸੀ, ਪਰ ਸਭ ਤੋਂ ਜ਼ਿਆਦਾ ਉਹਨਾਂ ਦਾ ਸੁਭਾਅ ਸਾਰਿਆਂ ਨੂੰ ਆਕਰਸ਼ਿਤ ਕਰਦਾ ਸੀ। ਸ਼ਾਂਤ ਸੁਭਾਅ ਤੇ ਹਮੇਸ਼ਾ ਪਰਿਵਾਰ ਨੂੰ ਪਹਿਲ ਦੇਣ ਵਾਲਾ ਇਨਸਾਨ। ਭਾਬੀ ਦੀ ਤਾਂ ਕੋਈ ਰੀਸ ਕਰ ਹੀ ਨਹੀਂ ਸਕਦਾ ਸੀ। ਭਾਬੀ ਹਮੇਸ਼ਾ ਆਪਣੇ ਘਰ ਨੂੰ ਇਸ ਤਰ੍ਹਾਂ ਸੰਭਾਲਦੀ ਜਿਵੇਂ ਕੋਈ ਤਜਰਬੇਕਾਰ ਮੈਨੇਜਰ ਹੋਵੇ। ਸ਼ੁਰੂਆਤ ਵਿੱਚ ਮੈਂ ਉਹਨਾਂ ਦਾ ਪਿਆਰ ਦੇਖ ਕੇ ਕਾਫੀ ਪ੍ਰਭਾਵਿਤ ਹੋ ਗਿਆ ਸੀ। ਵੀਰਾ ਰੋਜ਼ ਸਵੇਰੇ ਆਫਿਸ ਜਾਣ ਤੋਂ ਪਹਿਲਾਂ ਭਾਬੀ ਦਾ ਮੱਥਾ ਚੁੰਮਦਾ ਤੇ ਭਾਬੀ ਉਹਨਾਂ ਨੂੰ ਟਿਫਨ ਫੜਾਉਂਦੀ ਦਰਵਾਜ਼ੇ ਤੱਕ ਛੱਡਣ ਜਾਂਦੀ। ਛੋਟੇ-ਛੋਟੇ ਪਲਾਂ ਵਿੱਚ ਕਾਫੀ ਸਾਰਾ ਪਿਆਰ ਭਰਿਆ ਹੋਇਆ ਸੀ। ਪਰ ਹੌਲੀ-ਹੌਲੀ ਮੈਂ ਕੁਝ ਇਸ ਤਰ੍ਹਾਂ ਦਾ ਮਹਿਸੂਸ ਕੀਤਾ ਜਿਸ ਦੇ ਬਾਰੇ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਇਹ ਸਭ ਕੁਝ ਇੰਨਾ ਪਰਫੈਕਟ ਕਿਉਂ ਆ? ਕੀ ਹਰ ਰੋਜ਼ ਇਸ ਤਰ੍ਹਾਂ ਹੋ ਸਕਦਾ? ਮੈਂ ਕੁਝ ਦਿਨਾਂ ਤੋਂ ਨੋਟ ਕੀਤਾ ਕਿ ਭਾਬੀ ਦਾ ਵਿਹਾਰ ਪਹਿਲਾਂ ਨਾਲੋਂ ਬਦਲ ਚੁੱਕਿਆ ਸੀ। ਪਹਿਲਾਂ ਤਾਂ ਭਾਬੀ ਮੇਰੇ ਨਾਲ ਬਹੁਤ ਗੱਲਾਂ ਕਰਦੀ ਸੀ, ਮੇਰੀ ਪੜ੍ਹਾਈ, ਨੌਕਰੀ, ਕਰੀਅਰ ਨੂੰ ਲੈ ਕੇ ਉਤਸ਼ਾਹਿਤ ਰਹਿੰਦੀ ਸੀ, ਪਰ ਹੁਣ ਉਹ ਅਕਸਰ ਹੀ ਚੁੱਪ ਜਿਹੀ ਰਹਿਣ ਲੱਗ ਪਈ ਸੀ। ਮੈਂ ਇਸ ਗੱਲ ਨੂੰ ਵੀ ਨੋਟ ਕਰ ਰਿਹਾ ਸੀ ਕਿ ਭਾਬੀ ਕਾਫੀ ਦੇਰ ਤੱਕ ਆਪਣੇ ਫੋਨ ਤੇ ਲੱਗੀ ਰਹਿੰਦੀ ਸੀ। ਅਚਾਨਕ ਜਦ ਮੈਂ ਕਮਰੇ ਵਿੱਚ ਜਾਂਦਾ ਤਾਂ ਭਾਬੀ ਫੋਨ ਲੁਕੋ ਦਿੰਦੀ ਸੀ। ਸ਼ੁਰੂ-ਸ਼ੁਰੂ ਵਿੱਚ ਮੈਂ ਇਹੀ ਸੋਚਿਆ ਕਿ ਮੈਂ ਕੁਝ ਜ਼ਿਆਦਾ ਹੀ ਸੋਚ ਰਿਹਾ। ਸਾਰਿਆਂ ਦੀ ਆਪਣੀ ਪਰਸਨਲ ਲਾਈਫ ਹੁੰਦੀ ਆ, ਭਾਬੀ ਨੂੰ ਵੀ ਹੱਕ ਆ ਕਿ ਉਹ ਆਪਣੇ ਫਰੈਂਡ ਸਰਕਲ 'ਚ ਸਾਰਿਆਂ ਨਾਲ ਗੱਲਬਾਤ ਕਰੇ। ਪਰ ਗੱਲ ਇੰਨੀ ਸਿੱਧੀ ਨਹੀਂ ਸੀ। ਇੱਕ ਦਿਨ ਜਦ ਮੈਂ ਕਾਲਜ ਤੋਂ ਥੱਕਿਆ ਹੋਇਆ ਘਰ ਵਾਪਸ ਆਇਆ ਤਾਂ ਮੈਂ ਦੇਖਿਆ ਭਾਬੀ ਘਰ ਨਹੀਂ ਸੀ। ਸ਼ਾਇਦ ਭਾਬੀ ਮਾਰਕੀਟ ਗਈ ਸੀ ਤੇ ਵੀਰਾ ਆਫਿਸ। ਮੈਂ ਭਾਬੀ ਦੇ ਕਮਰੇ 'ਚੋਂ ਆਪਣਾ ਚਾਰਜਰ ਲੈਣ ਗਿਆ ਤਾਂ ਦੇਖਿਆ ਭਾਬੀ ਦਾ ਫੋਨ ਬੈੱਡ ਤੇ ਪਿਆ ਸੀ ਤੇ ਉਸ ਉੱਪਰ ਕਾਫੀ ਨੋਟੀਫਿਕੇਸ਼ਨ ਆ ਰਹੇ ਸੀ। ਮੈਂ ਜਿਵੇਂ ਹੀ ਫੋਨ ਚੱਕਿਆ, WhatsApp ਤੇ ਇੱਕ ਮੈਸੇਜ ਆਇਆ ਹੋਇਆ ਸੀ, "ਮਿਸ you my sweetheart." ਹੇਠਾਂ ਕਿਸੇ ਆਕਾਸ਼ ਦਾ ਨਾਮ ਲਿਖਿਆ ਹੋਇਆ ਸੀ। ਇਹ ਸਭ ਦੇਖ ਕੇ ਮੈਂ ਤਾਂ ਸੁੰਨ ਹੀ ਹੋ ਗਿਆ ਸੀ। ਮੈਂ ਸਕਰੀਨ ਨੂੰ ਲੌਕ ਕੀਤਾ ਤੇ ਕਮਰੇ ਤੋਂ ਬਾਹਰ ਆ ਗਿਆ। ਦਿਲ ਵਿੱਚ ਉਥਲ-ਪੁਥਲ ਮਚ ਰਹੀ ਸੀ। ਮੇਰੇ ਮਨ ਵਿੱਚ ਇਹ ਖਿਆਲ ਆ ਰਿਹਾ ਸੀ ਕਿ ਕੀ ਇਹ ਉਹੀ ਭਾਬੀ ਆ ਜਿਨ੍ਹਾਂ ਦੇ ਬਾਰੇ ਮੇਰੇ ਦਿਲ ਵਿੱਚ ਇੰਨੀ ਇੱਜ਼ਤ ਸੀ?
ਕੀ ਇਹ ਕੋਈ ਗਲਤਫਹਿਮੀ ਹੈ ਜਾਂ ਸੱਚ? ਮੈਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਰਾਤ ਦੇ ਸਮੇਂ ਮੈਂ ਇਸ ਬਾਰੇ ਕੋਈ ਗੱਲ ਨਹੀਂ ਕੀਤੀ, ਪਰ ਮੈਂ ਹੁਣ ਹਰੇਕ ਗੱਲ ਨੂੰ ਬਹੁਤ ਬਰੀਕੀ ਨਾਲ ਦੇਖਣ ਲੱਗ ਪਿਆ ਸੀ। ਜਿੱਥੇ ਪਹਿਲਾਂ ਭਾਬੀ ਵੀਰੇ ਦੀ ਪਸੰਦ ਦਾ ਖਾਣਾ ਬਣਾਉਂਦੀ ਤੇ ਹੁਣ ਅਕਸਰ ਹੀ ਉਹ ਬਹਾਨਾ ਬਣਾ ਦਿੰਦੀ ਕਿ ਮੇਰਾ ਸਿਰ ਦਰਦ ਕਰਦਾ ਜਾਂ ਮੈਂ ਥੱਕ ਗਈ ਹਾਂ, ਤੇ ਫੋਨ ਤੇ ਕਾਫੀ-ਕਾਫੀ ਸਮਾਂ ਕਿਸੇ ਨਾਲ ਬਿਜ਼ੀ ਰਹਿੰਦੀ ਸੀ। ਕੋਈ ਅਚਾਨਕ ਕਮਰੇ 'ਚ ਆ ਜਾਂਦਾ, ਘਬਰਾ ਜਾਂਦੀ ਸੀ ਤੇ ਮੇਰੇ ਤੋਂ ਦੂਰੀ ਬਣਾ ਕੇ ਰੱਖਦੀ। ਹੁਣ ਸਭ ਕੁਝ ਸਾਫ਼ ਹੋ ਗਿਆ ਸੀ। ਮੈਂ ਬਹੁਤ ਜ਼ਿਆਦਾ ਕਨਫਿਊਜ਼ ਹੋਇਆ ਪਿਆ ਸੀ। ਮੈਨੂੰ ਸਮਝ ਨਹੀਂ ਸੀ ਲੱਗ ਰਿਹਾ ਮੈਨੂੰ ਆਪਣੇ ਭਰਾ ਨੂੰ ਦੱਸਣਾ ਚਾਹੀਦਾ ਜਾਂ ਨਹੀਂ। ਕਿਤੇ ਨਾ ਕਿਤੇ ਮੇਰੇ ਮਨ ਵਿੱਚ ਇਹ ਵੀ ਸੀ ਕਿ ਭਾਬੀ ਮੈਨੂੰ ਝੂਠਾ ਨਾ ਕਰ ਦੇਵੇ, ਜੇ ਮੈਂ ਗਲਤ ਨਿਕਲਿਆ ਤਾਂ। ਵਾਰ-ਵਾਰ ਇਹੀ ਸਵਾਲ ਦਿਮਾਗ ਵਿੱਚ ਘੁੰਮ ਰਿਹਾ ਸੀ। ਕਦੇ ਮੈਂ ਇਹ ਵੀ ਸੋਚਦਾ ਕਿ ਮੈਂ ਕਿਉਂ ਵਸਿਆ ਵਸਾਇਆ ਘਰ ਉਜਾੜਾਂ। ਅਗਲੇ ਕੁਝ ਹਫ਼ਤਿਆਂ ਤੱਕ ਸਭ ਕੁਝ ਹੀ ਬਦਲ ਗਿਆ। ਭਾਬੀ ਮੈਨੂੰ ਕਹਿਣ ਲੱਗੀ ਕਿ ਤੈਨੂੰ ਆਪਣੇ ਕਰੀਅਰ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ, ਘਰ ਦੀਆਂ ਗੱਲਾਂ ਬਾਰੇ ਨਾ ਸੋਚਿਆ ਕਰ। ਉਸ ਸਮੇਂ ਭਾਬੀ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਝੁੰਝਲਾਹਟ ਸੀ ਜੋ ਮੈਂ ਪਹਿਲਾਂ ਕਦੇ ਨਹੀਂ ਦੇਖੀ ਸੀ। ਮੈਂ ਉਹਨਾਂ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ, ਪਰ ਉਸ ਰਾਤ ਮੈਂ ਆਪਣੇ ਮਨ ਵਿੱਚ ਪੱਕਾ ਇਰਾਦਾ ਬਣਾ ਚੁੱਕਿਆ ਸੀ ਕਿ ਮੈਂ ਹੁਣ ਚੁੱਪ ਨਹੀਂ ਰਹਾਂਗਾ। ਪਰ ਕੁਝ ਕਹਿਣ ਤੋਂ ਪਹਿਲਾਂ ਮੈਨੂੰ ਪੂਰਾ ਸੱਚ ਜਾਣਨਾ ਪੈਣਾ ਸੀ। ਮੈਂ ਖੁਦ ਨਾਲ ਵਾਅਦਾ ਕੀਤਾ, ਕਿਉਂਕਿ ਜੇ ਮੇਰੇ ਭਰਾ ਨੂੰ ਸੱਟ ਲੱਗੀ ਤਾਂ ਉਹ ਦੁਨੀਆ ਤੋਂ ਨਹੀਂ, ਮੇਰੇ ਤੋਂ ਲੱਗੇਗੀ। ਇਹ ਮੈਂ ਕਦੇ ਵੀ ਨਹੀਂ ਚਾਹਾਂਗਾ। ਭਾਬੀ ਦੇ ਫੋਨ ਤੇ ਮੈਸੇਜਾਂ ਨੂੰ ਵੇਖ ਮੇਰੀ ਤਾਂ ਰਾਤਾਂ ਦੀ ਨੀਂਦ ਉੱਡ ਗਈ ਸੀ। ਮੇਰੇ ਮਨ ਵਿੱਚ ਵਾਰ-ਵਾਰ ਇਹੀ ਸਵਾਲ ਆ ਰਿਹਾ ਸੀ ਕਿ ਇਹ ਉਹੀ ਭਾਬੀ ਆ ਜਿਨ੍ਹਾਂ ਨੂੰ ਮੈਂ ਆਪਣੀ ਮਾਂ ਸਮਾਨ ਸਮਝਦਾ ਸੀ। ਮੈਂ ਚੁੱਪ ਸੀ, ਪਰ ਮੇਰਾ ਮਨ ਅਸ਼ਾਂਤ ਸੀ। ਮੈਂ ਖੁਦ ਨੂੰ ਸਮਝਾਇਆ, ਕੋਈ ਇੱਕ ਮੈਸੇਜ ਪੂਰੇ ਰਿਸ਼ਤੇ ਦਾ ਫੈਸਲਾ ਨਹੀਂ ਕਰ ਸਕਦਾ। ਹੋ ਸਕਦਾ ਇਹ ਮਜ਼ਾਕ ਹੋਵੇ ਜਾਂ ਦੋਸਤੀ ਭਰਿਆ ਸੰਵਾਦ ਜਾਂ ਕੋਈ ਪੁਰਾਣਾ ਰਿਸ਼ਤਾ ਜੋ ਹੁਣ ਖਤਮ ਹੋ ਚੁੱਕਿਆ ਹੋਵੇ, ਪਰ ਮੇਰਾ ਦਿਲ ਮੰਨਣ ਲਈ ਤਿਆਰ ਨਹੀਂ ਸੀ। ਅਗਲੇ ਕੁਝ ਦਿਨਾਂ ਲਈ ਮੈਂ ਅੱਖਾਂ ਖੋਲ੍ਹ ਕੇ ਆਪਣੇ ਘਰ ਨੂੰ ਦੇਖਣਾ ਸ਼ੁਰੂ ਕੀਤਾ। ਮੈਂ ਨੋਟ ਕੀਤਾ, ਭਾਬੀ ਜੋ ਪਹਿਲਾਂ ਵੀਰੇ ਦੀ ਪਸੰਦ ਦਾ ਖਾਣਾ ਬਣਾਉਂਦੀ ਹੁੰਦੀ ਸੀ, ਹੁਣ ਡਾਈਟਿੰਗ ਜਾਂ ਅਨਹੈਲਦੀ ਕਹਿ ਕੇ ਟਾਲਣ ਲੱਗ ਪਈ ਸੀ। ਜਿਵੇਂ ਵੀਰਾ ਕੰਮ ਤੋਂ ਵਾਪਸ ਆਉਂਦਾ ਤਾਂ ਭਾਬੀ ਫੋਨ ਚਲਾਉਣ ਵਿੱਚ ਬਿਜ਼ੀ ਹੁੰਦੀ। ਇੱਕ ਦਿਨ ਤਾਂ ਮੈਂ ਇਹ ਵੀ ਦੇਖਿਆ ਕਿ ਭਾਬੀ ਬਾਲਕਨੀ ਵਿੱਚ ਖੜ੍ਹੀ ਹੋ ਕੇ ਕਿਸੇ ਨਾਲ ਵੀਡੀਓ ਕਾਲ ਤੇ ਗੱਲਾਂ ਕਰ ਰਹੀ ਸੀ। ਆਵਾਜ਼ ਥੋੜ੍ਹੀ ਹੌਲੀ ਸੀ, ਪਰ ਭਾਬੀ ਦੇ ਚਿਹਰੇ ਦੀ ਖੁਸ਼ੀ ਬਹੁਤ ਕੁਝ ਕਹਿ ਰਹੀ ਸੀ। ਹੁਣ ਉਹ ਖੁਸ਼ੀ ਮੈਂ ਆਪਣੇ ਭਰਾ ਲਈ ਨਹੀਂ ਦੇਖੀ। ਇੱਕ ਦਿਨ ਭਾਬੀ ਸਬਜ਼ੀ ਲੈਣ ਬਾਜ਼ਾਰ ਗਈ। ਵੀਰਾ ਨਹਾ ਰਿਹਾ ਸੀ ਤੇ ਮੈਂ ਕਮਰੇ ਵਿੱਚ ਇਕੱਲਾ ਆਪਣੇ ਮਨ ਵਿੱਚ ਵਾਰ-ਵਾਰ ਇਹੀ ਗੱਲਾਂ ਸੋਚੀ ਜਾ ਰਿਹਾ ਸੀ। ਮੇਰੇ ਮਨ ਵਿੱਚ ਸਿਰਫ ਇਹੀ ਸੀ ਕਿ ਮੈਂ ਸ਼ੱਕ ਕਰ ਰਿਹਾ ਜਾਂ ਸੱਚੀ ਕੁਝ ਗਲਤ ਚੱਲ ਰਿਹਾ। ਅਚਾਨਕ ਭਾਬੀ ਦਾ ਫੋਨ ਡਾਈਨਿੰਗ ਟੇਬਲ ਤੇ ਵਾਈਬ੍ਰੇਟ ਕਰਨ ਲੱਗਿਆ। ਮੈਸੇਜ ਦੇਖਿਆ ਤਾਂ ਉਹੀ ਨਾਮ ਸ਼ੋਅ ਹੋ ਰਿਹਾ ਸੀ, ਜਿਸ ਵਿੱਚ ਲਿਖਿਆ ਸੀ, ਕੱਲ੍ਹ ਦੀ ਰਾਤ ਮੇਰੀ ਜ਼ਿੰਦਗੀ ਦੀ ਸਭ ਤੋਂ ਹਸੀਨ ਰਾਤ ਸੀ। ਜਲਦੀ ਮਿਲਾਂਗਾ ਮੇਰੀ ਰਾਣੀ।
ਕੁਝ ਸਮੇਂ ਲਈ ਮੈਂ ਸੁੰਨ ਹੀ ਹੋ ਗਿਆ ਸੀ। ਇਹ ਮੇਰਾ ਸ਼ੱਕ ਨਹੀਂ, ਬਲਕਿ ਹਕੀਕਤ ਸੀ। ਮੇਰੇ ਘਰ ਦੀ ਚਾਰ ਦੀਵਾਰੀ ਵਿੱਚ ਇੱਕ ਇਸ ਤਰ੍ਹਾਂ ਦਾ ਰਾਜ਼ ਪਲ ਰਿਹਾ ਸੀ ਜੋ ਕਿਸੇ ਵੀ ਦਿਨ ਇਸ ਘਰ ਦੀ ਜੜ੍ਹ ਨੂੰ ਹਿਲਾ ਸਕਦਾ ਸੀ। ਮੈਂ ਫੋਨ ਨਹੀਂ ਚੁੱਕਿਆ। ਸਕਰੀਨ ਲੌਕ ਹੋ ਚੁੱਕੀ ਸੀ। ਮੈਂ ਚੁੱਪਚਾਪ ਉੱਠ ਕੇ ਛੱਤ ਤੇ ਚਲਾ ਗਿਆ। ਮੇਰੇ ਅੰਦਰ ਉਥਲ-ਪੁਥਲ ਮੱਚੀ ਹੋਈ ਸੀ। ਇੱਕ ਪਾਸੇ ਮੇਰੇ ਦਿਲ ਵਿੱਚ ਮੇਰੇ ਭਰਾ ਦਾ ਪਿਆਰ ਸੀ, ਦੂਜੇ ਪਾਸੇ ਭਾਬੀ ਦੀ ਇਹ ਦੋਹਰੀ ਜ਼ਿੰਦਗੀ। ਬਸ ਫਿਰ ਮੈਂ ਪਹਿਲੀ ਵਾਰ ਆਪਣੇ ਆਪ ਨਾਲ ਸਵਾਲ ਕੀਤਾ ਕਿ ਜੇ ਮੈਂ ਚੁੱਪ ਰਿਹਾ ਤਾਂ ਮੈਂ ਵੀ ਗੁਨਾਹਗਾਰ ਬਣ ਜਾਵਾਂਗਾ। ਅਗਲੇ ਹੀ ਕੁਝ ਦਿਨਾਂ ਵਿੱਚ ਭਾਬੀ ਦਾ ਵਿਹਾਰ ਹੁਣ ਖੁੱਲ੍ਹ ਕੇ ਸਾਹਮਣੇ ਆਉਣ ਲੱਗ ਪਿਆ ਸੀ। ਹੁਣ ਭਾਬੀ ਗੱਲ-ਗੱਲ ਤੇ ਵੀਰੇ ਨਾਲ ਲੜਾਈ ਕਰਨ ਲੱਗ ਜਾਂਦੀ ਸੀ। ਗੱਲ-ਗੱਲ ਤੇ ਤਾਨਾ ਮਾਰਦੀ, ਕਦੇ ਕਿਸੇ ਕੰਮ ਦਾ ਬਹਾਨਾ ਬਣਾ ਕੇ ਬਾਹਰ ਚਲੀ ਜਾਂਦੀ ਸੀ। ਇਹ ਸਭ ਕੁਝ ਬਹੁਤ ਅਜੀਬ ਹੋ ਰਿਹਾ ਸੀ। ਹਾਲਾਂਕਿ ਮੇਰਾ ਭਰਾ ਹਮੇਸ਼ਾ ਸ਼ਾਂਤ ਰਹਿੰਦਾ ਸੀ। ਜਦ ਭਾਬੀ ਲੜਾਈ ਕਰਦੀ ਤਾਂ ਵੀਰਾ ਇਹ ਸੋਚਦਾ ਕਿ ਮੇਰੀ ਪਤਨੀ ਥੋੜ੍ਹਾ ਪਰੇਸ਼ਾਨ ਹੋ ਰਹੀ ਹੈ, ਸ਼ਾਇਦ ਘਰੇ ਰਹਿ ਰਹਿ ਕੇ ਬੋਰ ਹੋ ਗਈ ਹੋਣੀ ਆ, ਆਪਾਂ ਉਸ ਨੂੰ ਘੁਮਾਉਣ ਲੈ ਕੇ ਚੱਲਦੇ ਹਾਂ। ਮੈਨੂੰ ਆਪਣੇ ਭਰਾ ਦੀ ਮਾਸੂਮੀਅਤ ਤੇ ਬਹੁਤ ਗੁੱਸਾ ਆਉਂਦਾ, ਪਰ ਪਿਆਰ ਵੀ ਆਉਂਦਾ। ਉਹ ਇਨਸਾਨ ਜੋ ਰਿਸ਼ਤਿਆਂ ਦੇ ਲਈ ਜਾਨ ਤੱਕ ਵੀ ਦੇ ਸਕਦਾ ਸੀ, ਉਹ ਸਮਝ ਨਹੀਂ ਸੀ ਪਾ ਰਿਹਾ ਕਿ ਜਿਸ ਨੂੰ ਉਹ ਸਭ ਤੋਂ ਜ਼ਿਆਦਾ ਪਿਆਰ ਕਰਦਾ, ਉਹੀ ਉਸ ਨੂੰ ਧੋਖਾ ਦੇ ਰਹੀ ਹੈ। ਫਿਰ ਆਇਆ ਉਹ ਦਿਨ ਜਿਸ ਨੇ ਮੇਰੀ ਸੋਚ ਦੀ ਦਿਸ਼ਾ ਹੀ ਬਦਲ ਦਿੱਤੀ। ਭਾਬੀ ਮੈਨੂੰ ਕਹਿਣ ਲੱਗੀ ਕਿ ਮੈਂ ਆਪਣੀ ਸਹੇਲੀ ਘਰ ਜਾ ਰਹੀ ਹਾਂ। ਮੈਂ ਸਿਰ ਹਿਲਾਇਆ, ਪਰ ਮੇਰੇ ਦਿਲ ਅੰਦਰ ਕੁਝ ਖਟਕ ਰਿਹਾ ਸੀ। ਉਸ ਦਿਨ ਮੈਂ ਆਪਣੇ ਮਨ ਵਿੱਚ ਪੱਕਾ ਇਰਾਦਾ ਬਣਾ ਲਿਆ ਸੀ ਕਿ ਅੱਜ ਮੈਂ ਭਾਬੀ ਦਾ ਪਿੱਛਾ ਕਰਾਂਗਾ ਤੇ ਦੇਖਾਂਗਾ ਭਾਬੀ ਕਿੱਥੇ ਜਾ ਰਹੀ ਹੈ ਤੇ ਕਿਸ ਦੇ ਨਾਲ ਜਾ ਰਹੀ ਹੈ। ਮੈਂ ਭਾਬੀ ਦਾ ਪਿੱਛਾ ਕਰਨ ਲੱਗਿਆ। ਮੈਂ ਦੇਖਿਆ ਭਾਬੀ ਨੇ ਕਾਲ ਕਰਕੇ ਆਟੋ ਬੁਲਾਇਆ ਤੇ ਮਾਲ ਵੱਲ ਨੂੰ ਚਲੀ ਗਈ ਤੇ ਉੱਥੇ ਇੱਕ ਰੈਸਟੋਰੈਂਟ ਵਿੱਚ ਦਾਖਲ ਹੋਈ। ਮੈਂ ਦੂਰੋਂ ਦੇਖਿਆ ਤਾਂ ਉੱਥੇ ਇੱਕ ਲੜਕਾ ਭਾਬੀ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਲੜਕਾ ਗੋਰਾ ਚਿੱਟਾ, ਮਾਡਰਨ ਕੱਪੜੇ, ਉਸਦੇ ਗਲੇ ਵਿੱਚ ਸੋਨੇ ਦੀ ਚੇਨ। ਭਾਬੀ ਅੰਦਰ ਜਾਂਦਿਆਂ ਹੀ ਉਸ ਨੂੰ ਗਲੇ ਮਿਲਣ ਲੱਗੀ। ਫਿਰ ਦੋਨੋਂ ਇੱਕ ਦੂਜੇ ਦਾ ਹੱਥ ਫੜ ਕੇ ਬੈਠ ਗਏ। ਹੁਣ ਕੋਈ ਵੀ ਸ਼ੱਕ ਬਾਕੀ ਨਹੀਂ ਸੀ। ਮੈਂ ਉੱਥੇ ਖੜ੍ਹਾ ਇਹ ਸਭ ਨਜ਼ਾਰਾ ਦੇਖ ਰਿਹਾ ਸੀ। ਮੇਰੇ ਅੰਦਰ ਬਹੁਤ ਗੁੱਸਾ ਭਰਿਆ ਹੋਇਆ ਸੀ, ਦੁੱਖ ਸੀ, ਬੇਬਸੀ ਸੀ। ਮੈਂ ਫੋਨ ਤੇ ਉਹਨਾਂ ਦੋਨਾਂ ਦੀ ਇੱਕ ਫੋਟੋ ਖਿੱਚੀ। ਸਭ ਕੁਝ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਉਸ ਦਿਨ ਭਾਬੀ ਜਦ ਵਾਪਸ ਆਈ ਤਾਂ ਉਸਦੇ ਚਿਹਰੇ ਤੇ ਇੱਕ ਅਲੱਗ ਜਿਹੀ ਰੌਣਕ ਸੀ। ਵੀਰੇ ਨੇ ਪੁੱਛਿਆ, ਕਿਵੇਂ ਦੀ ਰਹੀ ਸਹੇਲੀ ਨਾਲ ਮੁਲਾਕਾਤ? ਭਾਬੀ ਨੇ ਮੁਸਕਰਾਉਂਦੇ ਹੋਏ ਕਿਹਾ, ਬਹੁਤ ਵਧੀਆ ਲੱਗਿਆ ਉਸ ਨੂੰ ਮਿਲ ਕੇ। ਉਸ ਸਮੇਂ ਮੈਂ ਪਹਿਲੀ ਵਾਰ ਜਾਣਿਆ ਕਿ ਝੂਠ ਬੋਲਣਾ ਕਿੰਨਾ ਸੌਖਾ ਹੋ ਜਾਂਦਾ ਜਦ ਇਨਸਾਨ ਆਪਣੀ ਆਤਮਾ ਤੋਂ ਮੂੰਹ ਮੋੜ ਲੈਂਦਾ। ਮੈਂ ਕੁਝ ਨਹੀਂ ਕਿਹਾ, ਪਰ ਮੈਂ ਉਸ ਦਿਨ ਇਹ ਜ਼ਰੂਰ ਸੋਚ ਲਿਆ ਸੀ ਕਿ ਹੁਣ ਮੈਂ ਗਵਾਹ ਨਹੀਂ ਰਹਾਂਗਾ, ਬਲਕਿ ਕੁਝ ਕਰਾਂਗਾ। ਸਵਾਲ ਸਿਰਫ ਇਹ ਪੈਦਾ ਹੋ ਰਿਹਾ ਸੀ ਕਿ ਮੈਂ ਆਪਣੇ ਭਰਾ ਨੂੰ ਸੱਚ ਦੱਸ ਸਕਦਾ, ਕਿ ਮੈਂ ਉਹ ਭਰਾ ਬਣ ਸਕਦਾ ਜੋ ਕਿਸੇ ਵੀ ਸੱਚਾਈ ਨੂੰ ਲੁਕੋਵੇ ਨਾ, ਚਾਹੇ ਕਿੰਨਾ ਵੀ ਦਰਦਨਾਕ ਕਿਉਂ ਨਾ ਹੋਵੇ।
ਉਸ ਦਿਨ ਮੈਂ ਆਪਣੇ ਭਰਾ ਨਾਲ ਗੱਲ ਕਰਨ ਦਾ ਇਰਾਦਾ ਬਣਾ ਲਿਆ ਸੀ, ਪਰ ਮੇਰੇ ਮਨ ਵਿੱਚ ਇਹ ਵੀ ਡਰ ਸੀ ਕਿ ਕਿਤੇ ਮੇਰਾ ਭਰਾ ਟੁੱਟ ਨਾ ਜਾਵੇ। ਕਿਤੇ ਨਾ ਕਿਤੇ ਮਨ ਵਿੱਚ ਇਹ ਵੀ ਖਿਆਲ ਆਉਂਦਾ ਕਿ ਇਹ ਮੇਰਾ ਵਹਿਮ ਨਾ ਹੋਵੇ, ਪਰ ਉਹ ਫੋਟੋਆਂ, ਮੈਸੇਜ, ਗੱਲਾਂ ਬਾਤਾਂ, ਇਹ ਮੇਰਾ ਵਹਿਮ ਨਹੀਂ ਹੋ ਸਕਦਾ ਸੀ। ਮੇਰੇ ਮਨ ਵਿੱਚ ਇਹ ਵੀ ਖਿਆਲ ਆ ਰਿਹਾ ਸੀ ਕਿ ਇਹ ਰਿਸ਼ਤਾ ਅੱਜ ਸ਼ੁਰੂ ਹੋਇਆ ਜਾਂ ਪਹਿਲਾਂ ਤੋਂ ਹੀ ਸੀ? ਕੀ ਭਾਬੀ ਦਾ ਇਹ ਰਿਸ਼ਤਾ ਵਿਆਹ ਤੋਂ ਪਹਿਲਾਂ ਦਾ ਸੀ ਜਾਂ ਵਿਆਹ ਤੋਂ ਬਾਅਦ ਸ਼ੁਰੂ ਹੋਇਆ? ਇਹਨਾਂ ਸਵਾਲਾਂ ਲਈ ਮੈਨੂੰ ਜਵਾਬ ਚਾਹੀਦਾ ਸੀ, ਕਿਉਂਕਿ ਜੇ ਮੈਂ ਸੱਚ ਕਹਿੰਦਾ ਤਾਂ ਅਧੂਰਾ ਸੱਚ ਕਿਸੇ ਦੀ ਜ਼ਿੰਦਗੀ ਨੂੰ ਤਬਾਹ ਕਰਕੇ ਰੱਖ ਸਕਦਾ ਸੀ। ਫਿਰ ਮੈਂ ਫੈਸਲਾ ਕੀਤਾ, ਕਿਉਂ ਨਾ ਮੈਂ ਭਾਬੀ ਨਾਲ ਆਪ ਗੱਲ ਕਰਾਂ। ਉਸ ਦਿਨ ਮੈਂ ਭਾਬੀ ਦੇ ਕਮਰੇ ਦੇ ਬਾਹਰ ਰੁਕਿਆ। ਦਰਵਾਜ਼ਾ ਅੱਧਾ ਖੁੱਲ੍ਹਾ ਸੀ। ਭਾਬੀ ਡਰੈਸਿੰਗ ਟੇਬਲ ਦੇ ਸਾਹਮਣੇ ਬੈਠੀ ਫੋਨ ਚਲਾ ਰਹੀ ਸੀ ਤੇ ਹਲਕਾ ਹਲਕਾ ਮੁਸਕਰਾ ਰਹੀ ਸੀ। ਮੈਂ ਹਿੰਮਤ ਜਿਹੀ ਕਰਕੇ ਭਾਬੀ ਦੇ ਕੋਲ ਚਲਾ ਗਿਆ। ਮੈਂ ਕਿਹਾ, ਭਾਬੀ, ਮੈਂ ਤੁਹਾਨੂੰ ਕੁਝ ਦੱਸਣਾ। ਮੇਰੀ ਗੱਲ ਸੁਣ ਭਾਬੀ ਦੇ ਚਿਹਰੇ ਦੇ ਰੰਗ ਉੱਡ ਗਏ ਸੀ। ਭਾਬੀ ਕਹਿਣ ਲੱਗੀ ਕਿ ਹਾਂ ਦੱਸ, ਕੀ ਗੱਲ ਕਰਨੀ ਆ? ਮੈਂ ਕਿਹਾ, ਭਾਬੀ, ਤੁਸੀਂ ਜਿਸ ਲੜਕੇ ਨਾਲ ਗੱਲ ਕਰਦੇ ਹੋ ਮੈਨੂੰ ਉਸ ਬਾਰੇ ਸਭ ਕੁਝ ਪਤਾ। ਮੇਰੀ ਇਹ ਗੱਲ ਸੁਣ ਕੇ ਭਾਬੀ ਦਾ ਚਿਹਰਾ ਪੀਲਾ ਪੈ ਗਿਆ ਤੇ ਹੱਥ ਪੈਰ ਕੰਬਣ ਲੱਗ ਪਏ ਸੀ। ਭਾਬੀ ਕਹਿਣ ਲੱਗੀ, ਇਹ ਤੇਰਾ ਮਸਲਾ ਨਹੀਂ ਆ, ਤੂੰ ਹਜੇ ਛੋਟਾ, ਸਮਝ ਨਹੀਂ ਸਕਦਾ। ਪਰ ਉਸ ਦਿਨ ਮੈਂ ਪਹਿਲੀ ਵਾਰ ਆਪਣੀ ਭਾਬੀ ਦੇ ਨਾਲ ਉੱਚੀ ਆਵਾਜ਼ ਵਿੱਚ ਗੱਲ ਕੀਤੀ ਸੀ। ਅੱਛਾ, ਤਾਂ ਸਮਝਾਓ ਮੈਨੂੰ, ਕੀ ਇਹ ਉਹੀ ਘਰ ਆ ਜਿਸ ਨੂੰ ਤੁਸੀਂ ਆਪਣੀ ਖੁਸ਼ੀ ਨਾਲ ਸਜਾਉਂਦੇ ਸੀ? ਕੀ ਇਹ ਉਹੀ ਰਿਸ਼ਤਾ ਜਿਸ ਨੂੰ ਤੁਸੀਂ ਨਿਭਾਉਣ ਦੀਆਂ ਕਸਮਾਂ ਖਾਧੀਆਂ ਸੀ? ਮੇਰੀ ਗੱਲ ਸੁਣ ਕੇ ਭਾਬੀ ਚੁੱਪ ਕਰ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਕੋਈ ਜਵਾਬ ਨਹੀਂ। ਉਸ ਰਾਤ ਮੈਂ ਸੌਂ ਨਾ ਸਕਿਆ। ਮੇਰੇ ਅੰਦਰ ਕੁਝ ਟੁੱਟ ਰਿਹਾ ਸੀ, ਕਿਉਂਕਿ ਮੈਂ ਇਸ ਗੱਲ ਨੂੰ ਜਾਣਦਾ ਸੀ ਕਿ ਸੱਚਾਈ ਦਾ ਸਾਹਮਣਾ ਸਿਰਫ ਕਰਨਾ ਹੀ ਨਹੀਂ ਪੈਂਦਾ, ਬਲਕਿ ਸਹਿਣਾ ਵੀ ਪੈਂਦਾ। ਉਸ ਰਾਤ ਤੋਂ ਬਾਅਦ ਸਭ ਕੁਝ ਬਦਲ ਗਿਆ। ਭਾਬੀ ਦੀਆਂ ਅੱਖਾਂ ਵਿੱਚ ਡਰ ਸੀ ਤੇ ਮੇਰੇ ਮਨ ਵਿੱਚ ਗੁੱਸਾ। ਵੀਰਾ ਪਹਿਲਾਂ ਦੀ ਤਰ੍ਹਾਂ ਸ਼ਾਂਤ, ਉਹਨਾਂ ਨੂੰ ਕੁਝ ਵੀ ਨਹੀਂ ਪਤਾ ਸੀ। ਇਹੀ ਮੈਨੂੰ ਅੰਦਰੋਂ ਅੰਦਰ ਹੀ ਤੋੜ ਰਿਹਾ ਸੀ। ਅਗਲੀ ਸਵੇਰ ਭਾਬੀ ਨੇ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਕਿਹਾ, ਤੂੰ ਜਿਵੇਂ ਦਾ ਸੋਚ ਰਿਹਾ ਏਂ ਉਹ ਸਭ ਇੰਨਾ ਆਸਾਨ ਨਹੀਂ ਆ। ਇਹ ਕਹਾਣੀ ਇੰਨੀ ਸਿੱਧੀ ਨਹੀਂ ਜਿੰਨੀ ਲੱਗ ਰਹੀ ਆ। ਮੈਂ ਕਿਹਾ, ਭਾਬੀ, ਫਿਰ ਦੱਸੋ ਸੱਚਾਈ ਕੀ ਆ? ਫਿਰ ਭਾਬੀ ਨੇ ਮੈਨੂੰ ਇੱਕ ਇਸ ਤਰ੍ਹਾਂ ਦੀ ਗੱਲ ਦੱਸੀ ਕਿ ਮੈਂ ਸੋਚਣ ਲਈ ਮਜਬੂਰ ਹੋ ਗਿਆ। ਭਾਬੀ ਨੇ ਦੱਸਿਆ ਕਿ ਉਹ ਲੜਕਾ ਮੇਰਾ ਪਹਿਲਾ ਪਿਆਰ ਸੀ। ਅਸੀਂ ਕਾਲਜ ਵਿੱਚ ਮਿਲੇ ਸੀ, ਇੱਕ ਦੂਜੇ ਦੇ ਬਹੁਤ ਕਲੋਜ਼ ਆ ਗਏ ਸੀ, ਵਿਆਹ ਤੱਕ ਦੀ ਵੀ ਪਲੈਨਿੰਗ ਕੀਤੀ ਹੋਈ ਸੀ। ਪਰ ਜਿਵੇਂ ਇਸ ਗੱਲ ਬਾਰੇ ਘਰਦਿਆਂ ਨੂੰ ਪਤਾ ਲੱਗਿਆ, ਉਹਨਾਂ ਨੇ ਸਾਡਾ ਰਿਸ਼ਤਾ ਤੁੜਵਾ ਦਿੱਤਾ। ਮੇਰੇ ਪਾਪਾ ਨੇ ਧਮਕੀ ਦਿੱਤੀ ਕਿ ਜੇ ਮੈਂ ਉਸ ਲੜਕੇ ਨਾਲ ਵਿਆਹ ਕਰਵਾਇਆ ਤਾਂ ਉਹ ਖੁਦਕੁਸ਼ੀ ਕਰ ਲੈਣਗੇ। ਭਾਬੀ ਦੀਆਂ ਅੱਖਾਂ ਵਿੱਚ ਹੰਝੂ ਸੀ। ਭਾਬੀ ਨੇ ਕਿਹਾ ਕਿ ਮੈਂ ਮਜਬੂਰ ਸੀ, ਬਹੁਤ ਜ਼ਿਆਦਾ ਮਜਬੂਰ। ਉਸ ਸਮੇਂ ਮੇਰੇ ਕੋਲ ਕੋਈ ਰਸਤਾ ਨਹੀਂ ਸੀ। ਮੈਂ ਆਪਣੇ ਪਰਿਵਾਰ ਦੇ ਲਈ ਸਭ ਕੁਝ ਛੱਡ ਦਿੱਤਾ ਤੇ ਵਿਆਹ ਲਈ ਹਾਂ ਕਰ ਦਿੱਤੀ। ਮੈਂ ਵਿਆਹ ਤਾਂ ਕਰਵਾ ਲਿਆ ਸੀ, ਪਰ ਮੈਂ ਆਪਣੇ ਦਿਲ ਚੋਂ ਪਹਿਲੇ ਪਿਆਰ ਨੂੰ ਕਦੇ ਨਾ ਭੁਲਾ ਸਕੀ। ਮੈਂ ਕਿਹਾ, ਭਾਬੀ, ਕੀ ਅੱਜ ਵੀ ਤੁਸੀਂ ਉਸ ਇਨਸਾਨ ਨਾਲ ਜੁੜੇ ਹੋਏ ਹੋ? ਕਿਉਂਕਿ ਹੁਣ ਤਾਂ ਤੁਸੀਂ ਮੇਰੇ ਭਰਾ ਦੀ ਪਤਨੀ ਹੋ। ਭਾਬੀ ਨੇ ਨੀਵੀਂ ਪਾ ਲਈ। ਭਾਬੀ ਨੇ ਕਿਹਾ, ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਜਦੋਂ ਫਿਰ ਦੁਬਾਰਾ ਮੇਰੀ ਜ਼ਿੰਦਗੀ ਵਿੱਚ ਆ ਗਿਆ ਤਾਂ ਮੈਂ ਹਾਰ ਮੰਨ ਲਈ।
ਮੈਂ ਭਾਬੀ ਦੀਆਂ ਅੱਖਾਂ ਵੱਲ ਵੇਖਿਆ। ਭਾਬੀ ਦੀਆਂ ਅੱਖਾਂ ਵਿੱਚ ਪਛਤਾਵਾ ਸੀ, ਅਫਸੋਸ ਸੀ, ਤਾਂ ਸਿਰਫ ਆਪਣੀ ਮਜਬੂਰੀ ਦਾ। ਮੈਂ ਕਿਹਾ, ਭਾਬੀ, ਤੁਹਾਨੂੰ ਨਹੀਂ ਲੱਗਦਾ ਤੁਸੀਂ ਵੀਰੇ ਦੇ ਨਾਲ ਗਲਤ ਕੀਤਾ? ਮੇਰੀ ਆਵਾਜ਼ ਕੰਬ ਰਹੀ ਸੀ। ਭਾਬੀ ਨੇ ਕਿਹਾ, ਸ਼ਾਇਦ ਮੈਂ ਧੋਖਾ ਕੀਤਾ, ਪਰ ਮੈਂ ਇਸ ਵਿਆਹ ਤੋਂ ਕਦੇ ਖੁਸ਼ ਨਹੀਂ ਰਹੀ। ਮੈਂ ਕਦੇ ਵੀ ਉਹਨਾਂ ਦੇ ਨਾਲ ਜੁੜ ਨਾ ਸਕੀ। ਉਹਨਾਂ ਨੇ ਕਦੇ ਵੀ ਮੇਰੇ ਅੰਦਰ ਝਾਕਣ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਤੋਂ ਬਾਅਦ ਭਾਬੀ ਨੇ ਇੱਕ ਹੋਰ ਸੱਚ ਦੱਸਿਆ ਕਿ ਤੇਰੇ ਭਰਾ ਨੂੰ ਇਹ ਲੱਗ ਰਿਹਾ ਕਿ ਮੈਂ ਬਹੁਤ ਖੁਸ਼ ਹਾਂ, ਪਰ ਪਿਛਲੇ 5 ਸਾਲਾਂ ਤੋਂ ਅਸੀਂ ਇਕੱਠਿਆਂ ਜ਼ਿੰਦਗੀ ਜਿਉਂਦੇ ਹੀ ਨਹੀਂ ਸੀ, ਬਸ ਨਿਭਾ ਰਹੇ ਸੀ। ਹੁਣ ਮੈਨੂੰ ਸਮਝ ਆ ਚੁੱਕਿਆ ਸੀ ਕਿ ਇਹ ਰਿਸ਼ਤਾ ਬਾਹਰੋਂ ਜਿੰਨਾ ਚਮਕਦਾ ਸੀ, ਅੰਦਰੋਂ ਓਨਾ ਹੀ ਖਰਾਬ ਹੋਇਆ ਪਿਆ ਸੀ। ਮੈਂ ਬਿਨਾਂ ਕੁਝ ਕਹੇ ਛੱਤ ਤੇ ਚਲਾ ਗਿਆ। ਸ਼ਹਿਰ ਦੀਆਂ ਸੜਕਾਂ ਨੂੰ ਦੇਖਣ ਲੱਗਾ। ਸਭ ਕੁਝ ਰੁਕ ਜਿਹਾ ਗਿਆ ਸੀ। ਮੈਨੂੰ ਯਾਦ ਆਇਆ ਜਦ ਬਚਪਨ ਵਿੱਚ ਮੇਰਾ ਭਰਾ ਮੇਰਾ ਸੁਪਰ ਹੀਰੋ ਹੋਇਆ ਕਰਦਾ ਸੀ। ਉਹਨਾਂ ਨੇ ਮੇਰੇ ਲਈ ਸਕੂਲ ਦੀਆਂ ਕਿਤਾਬਾਂ ਲਈਆਂ, ਸਾਈਕਲ ਲੈ ਕੇ ਦਿੱਤੀ, ਘਰਦਿਆਂ ਨਾਲ ਲੜ ਕੇ ਮੈਨੂੰ ਪੜ੍ਹਾਇਆ ਤੇ ਅੱਜ ਉਹਨਾਂ ਦੀ ਹੀ ਦੁਨੀਆ ਉਹਨਾਂ ਦੇ ਪੈਰਾਂ ਥੱਲਿਓਂ ਖਿਸਕ ਰਹੀ ਸੀ ਤੇ ਉਹਨਾਂ ਨੂੰ ਪਤਾ ਤੱਕ ਵੀ ਨਹੀਂ ਸੀ। ਮਨ ਵਿੱਚ ਸਿਰਫ ਇੱਕ ਹੀ ਸਵਾਲ ਸੀ ਕਿ ਇਹ ਭਾਬੀ ਦਾ ਅਤੀਤ ਸੀ, ਪਰ ਕੀ ਭਾਬੀ ਅੱਜ ਵੀ ਇਸ ਅਤੀਤ ਨੂੰ ਠੁਕਰਾ ਸਕਦੀ ਹੈ? ਕੀ ਕੋਈ ਮਜਬੂਰੀ ਇੰਨੇ ਸਾਲਾਂ ਤੱਕ ਜਾਰੀ ਰਹਿ ਸਕਦੀ ਹੈ? ਮੈਂ ਸੋਚਿਆ ਕਿਉਂ ਨਾ ਮੈਂ ਇਸ ਇਨਸਾਨ ਨੂੰ ਮਿਲਾਂ। ਮੈਂ ਭਾਬੀ ਦੇ ਫੋਨ 'ਚੋਂ ਉਸ ਲੜਕੇ ਦਾ ਨੰਬਰ ਲਿਆ ਤੇ ਆਪਣੇ ਫੋਨ ਵਿੱਚ ਨੋਟ ਕਰ ਲਿਆ। ਇੱਕ ਫੇਕ ਸਿਮ ਲੈ ਕੇ ਮੈਂ ਮੈਸੇਜ ਕੀਤਾ ਕਿ ਮੈਂ ਤੈਨੂੰ ਮਿਲਣਾ, ਅਵਨੀਤ ਬਾਰੇ ਗੱਲ ਕਰਨੀ ਹੈ। ਅਵਨੀਤ ਮੇਰੀ ਭਾਬੀ ਦਾ ਨਾਮ ਸੀ। ਉਸ ਲੜਕੇ ਨੇ ਤੁਰੰਤ ਮੇਰੇ ਮੈਸੇਜ ਦਾ ਰਿਪਲਾਈ ਕੀਤਾ ਕਿ ਕੱਲ੍ਹ ਸ਼ਾਮ 4 ਵਜੇ CCD ਵਿੱਚ। ਅਗਲੇ ਦਿਨ ਮੈਂ ਸਮਾਂ ਤੈਅ ਕਰਕੇ ਉੱਥੇ ਪਹੁੰਚਿਆ। ਇੱਕ 35-36 ਸਾਲ ਦਾ ਆਦਮੀ, ਚੰਗੇ ਕੱਪੜੇ, ਆਤਮ ਵਿਸ਼ਵਾਸ ਨਾਲ ਭਰਿਆ ਹੋਇਆ, ਉਹੀ ਸੀ ਮੇਰੀ ਭਾਬੀ ਦਾ ਆਸ਼ਿਕ। ਮੈਂ ਖੁਦ ਨੂੰ ਅਵਨੀਤ ਭਾਬੀ ਦਾ ਭਰਾ ਦੱਸਿਆ। ਉਹ ਮੁਸਕਰਾਉਣ ਲੱਗਿਆ ਤੇ ਕਹਿਣ ਲੱਗਾ, ਅਵਨੀਤ ਨੂੰ ਬਹੁਤ ਮਿਸ ਕਰਦਾ। ਆਖਰ ਪਿਆਰ ਤਾਂ ਪਿਆਰ ਹੀ ਹੁੰਦਾ ਜੋ ਕਦੇ ਖਤਮ ਨਹੀਂ ਹੁੰਦਾ। ਮੈਂ ਕਿਹਾ, ਆਖਰ ਤੁਹਾਨੂੰ ਹੱਕ ਕੀ ਆ ਇੱਕ ਵਿਆਹੀ ਹੋਈ ਔਰਤ ਨਾਲ ਰਿਸ਼ਤਾ ਰੱਖ ਕੇ ਉਸ ਨੂੰ ਬਰਬਾਦ ਕਰਨ ਦਾ? ਉਹ ਹੱਸ ਕੇ ਕਹਿਣ ਲੱਗਾ, ਅੱਛਾ, ਹੁਣ ਤੁਸੀਂ ਨੈਤਿਕਤਾ ਦੀਆਂ ਗੱਲਾਂ ਕਰਦੇ ਪਏ ਹੋ। ਜਦ ਤੁਸੀਂ ਮੈਨੂੰ ਉਸ ਕੋਲੋਂ ਅਲੱਗ ਕੀਤਾ ਸੀ, ਉਸ ਸਮੇਂ ਤੁਸੀਂ ਮੇਰੇ ਜਜ਼ਬਾਤ ਦੇਖੇ ਨਹੀਂ ਸੀ? ਜਦ ਹੁਣ ਦੁਬਾਰਾ ਮੇਰੀ ਜ਼ਿੰਦਗੀ ਵਿੱਚ ਆਈ ਆ ਤਾਂ ਮੈਂ ਉਸ ਨੂੰ ਜਾਣ ਕਿਉਂ ਦੇਵਾਂ? ਉਸ ਦੀਆਂ ਗੱਲਾਂ ਸੁਣ ਕੇ ਮੇਰਾ ਖੂਨ ਖੌਲ ਰਿਹਾ ਸੀ। ਉਹ ਇਨਸਾਨ ਜੋ ਸਿਰਫ ਪ੍ਰੇਮ ਦੇ ਨਾਮ ਤੇ ਕਿਸੇ ਦਾ ਘਰ ਤੋੜਨ ਲਈ ਤਿਆਰ ਸੀ, ਕੀ ਇਹ ਪਿਆਰ ਸੀ ਜਾਂ ਸਵਾਰਥ? ਮੈਂ ਬਹੁਤ ਸ਼ਾਂਤ ਲਹਿਜ਼ੇ ਵਿੱਚ ਕਿਹਾ ਕਿ ਸੁਣ, ਅਵਨੀਤ ਹੁਣ ਵਿਆਹੀ ਹੋਈ ਆ, ਕਿਸੇ ਦੀ ਪਤਨੀ ਆ ਤੇ ਤੇਰਾ ਕੋਈ ਹੱਕ ਨਹੀਂ ਬਣਦਾ ਕਿ ਤੂੰ ਉਸ ਦੀ ਜ਼ਿੰਦਗੀ ਬਰਬਾਦ ਕਰੇ, ਉਸ ਦੀ ਵਿਆਹੁਤਾ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਕਰੇ। ਮੇਰੀ ਇਸ ਗੱਲ ਤੇ ਉਹ ਕਹਿਣ ਲੱਗਾ ਕਿ ਦੇਖ, ਮੈਂ ਉਸ ਨਾਲ ਕੋਈ ਜ਼ਬਰਦਸਤੀ ਨਹੀਂ ਕਰ ਰਿਹਾ। ਉਹ ਖੁਦ ਵੀ ਮੈਨੂੰ ਪਿਆਰ ਕਰਦੀ ਆ ਤੇ ਜੇ ਉਹ ਜਾਣਾ ਚਾਹੇ ਤਾਂ ਉਹ ਜਾ ਸਕਦੀ ਆ। ਕਿਸੇ ਦੇ ਰੋਕਣ ਨਾਲ ਕੁਝ ਨਹੀਂ ਹੋਵੇਗਾ।
ਉਸ ਦਾ ਜਵਾਬ ਮੈਨੂੰ ਝੰਜੋੜ ਕੇ ਰੱਖ ਗਿਆ। ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਅਸਲੀ ਦੋਸ਼ੀ ਸਿਰਫ ਭਾਬੀ ਨਹੀਂ, ਬਲਕਿ ਇਹ ਰਿਸ਼ਤਾ ਦੋ ਲੋਕਾਂ ਦੀ ਸਵਾਰਥੀ ਮਾਨਸਿਕਤਾ ਤੋਂ ਬਣਿਆ ਹੋਇਆ ਸੀ। ਮੈਂ ਉੱਠ ਕੇ ਉੱਥੋਂ ਚਲਾ ਗਿਆ। ਮੈਂ ਇਹੀ ਸੋਚ ਰਿਹਾ ਸੀ ਕਿ ਅੱਜ ਮੈਂ ਵੀਰੇ ਨੂੰ ਸਭ ਕੁਝ ਸੱਚ-ਸੱਚ ਦੱਸ ਦੇਵਾਂਗਾ, ਚਾਹੇ ਮੇਰੀ ਗੱਲ ਸੁਣ ਕੇ ਉਹ ਟੁੱਟ ਕਿਉਂ ਨਾ ਜਾਣ, ਪਰ ਝੂਠ ਨਾਲ ਜਿਉਣ ਨਾਲੋਂ ਤਾਂ ਚੰਗਾ ਸੱਚ ਜਾਣਿਆ ਜਾਵੇ। ਰਾਤ ਦੇ ਸਮੇਂ ਜਦ ਵੀਰਾ ਆਫਿਸ ਤੋਂ ਘਰ ਵਾਪਸ ਆਇਆ ਤਾਂ ਮੈਂ ਉਹਨਾਂ ਦੇ ਕੋਲ ਬੈਠ ਗਿਆ। ਮੈਂ ਕਿਹਾ, ਵੀਰੇ, ਤੁਹਾਡੇ ਕੋਲ ਥੋੜਾ ਸਮਾਂ ਹੈ? ਵੀਰੇ ਨੇ ਮੁਸਕਰਾਉਂਦੇ ਹੋਏ ਕਿਹਾ, ਹਾਂ, ਕੀ ਹੋਇਆ, ਸਭ ਠੀਕ ਤਾਂ ਹੈ? ਮੈਂ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਨਹੀਂ, ਕੁਝ ਠੀਕ ਨਹੀਂ ਹੈ ਵੀਰੇ। ਉਸ ਰਾਤ ਮੈਂ ਆਪਣੇ ਭਰਾ ਨੂੰ ਆਪਣੇ ਦਿਲ ਦੀ ਗੱਲ ਦੱਸਣਾ ਚਾਹੁੰਦਾ ਸੀ। ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਹੱਥ ਵਿੱਚ ਉਹੀ ਫੋਟੋ ਜੋ ਮੈਂ ਰੈਸਟੋਰੈਂਟ ਵਿੱਚ ਖਿੱਚੀ ਸੀ। ਮੇਰੀ ਇਸ ਹਾਲਤ ਨੂੰ ਦੇਖ ਮੇਰੇ ਭਰਾ ਨੇ ਕਿਹਾ, ਕੀ ਹੋਇਆ, ਤੂੰ ਇੰਨਾ ਗੰਭੀਰ ਕਿਉਂ ਲੱਗ ਰਿਹਾ? ਮੈਂ ਇੱਕ ਲੰਬਾ ਜਿਹਾ ਸਾਹ ਭਰਦਿਆਂ ਹੋਇਆਂ ਕਿਹਾ, ਵੀਰੇ, ਅੱਜ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਕਹਿਣ ਲੱਗੇ ਮੇਰੀ ਰੂਹ ਕੰਬ ਰਹੀ ਆ। ਜੇ ਮੈਂ ਨਾ ਦੱਸਿਆ ਤਾਂ ਮੈਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਸਕਾਂਗਾ। ਪਹਿਲਾਂ ਜਿੱਥੇ ਮੇਰਾ ਭਰਾ ਖੁਸ਼ ਸੀ, ਹੁਣ ਹੌਲੀ-ਹੌਲੀ ਉਹਨਾਂ ਦੀ ਖੁਸ਼ੀ ਥੋੜੀ ਫਿੱਕੀ ਪੈ ਗਈ ਸੀ। ਮੈਂ ਆਪਣੇ ਭਰਾ ਦੇ ਸਾਹਮਣੇ ਉਹ ਫੋਨ ਵਾਲੀ ਫੋਟੋ ਰੱਖ ਦਿੱਤੀ। ਫੋਟੋ ਦੇਖ ਕੇ ਵੀਰੇ ਦੇ ਚਿਹਰੇ ਦੇ ਰੰਗ ਉੱਡ ਗਏ ਸੀ। ਉਹ ਕੁਝ ਸਮੇਂ ਲਈ ਖਾਮੋਸ਼ ਹੋ ਗਏ ਤੇ ਫਿਰ ਆਪਣੇ ਆਪ ਨੂੰ ਸੰਭਾਲਦਿਆਂ ਹੋਇਆਂ ਕਹਿਣ ਲੱਗੇ, ਇਹ ਕੌਣ? ਮੈਂ ਦੱਸਿਆ, ਵੀਰੇ, ਭਾਬੀ ਪਿਛਲੇ ਕਈ ਮਹੀਨਿਆਂ ਤੋਂ ਕਿਸੇ ਲੜਕੇ ਦੇ ਸੰਪਰਕ ਵਿੱਚ ਆ। ਇਹ ਲੜਕਾ ਭਾਬੀ ਦਾ ਪੁਰਾਣਾ ਪ੍ਰੇਮੀ ਆ ਤੇ ਮੈਂ ਕਈ ਵਾਰ ਉਹਨਾਂ ਨੂੰ ਰੈਸਟੋਰੈਂਟ ਵਿੱਚ ਇਕੱਠੇ ਦੇਖਿਆ, ਕਈ ਵਾਰ ਉਹਨਾਂ ਨੂੰ ਫੋਨ ਤੇ ਗੱਲ ਕਰਦਿਆਂ ਦੇਖਿਆ, ਮੈਸੇਜ ਵੇਖੇ, ਸਾਰੇ ਸਬੂਤ ਮੈਂ ਇਕੱਠੇ ਕੀਤੇ ਹੋਏ ਆ। ਵੀਰੇ ਦੇ ਮੂੰਹ ਵਿੱਚ ਕੋਈ ਬੋਲ ਨਹੀਂ ਸੀ, ਸਿਰਫ ਚੁੱਪ ਸੀ, ਉਹ ਵੀ ਬਹੁਤ ਡੂੰਘੀ ਚੁੱਪ। ਵੀਰੇ ਨੇ ਫਿਰ ਉਸ ਫੋਟੋ ਨੂੰ ਦੇਖਿਆ ਤੇ ਸਵਾਲ ਕੀਤਾ, ਤੈਨੂੰ ਇਹ ਸਭ ਕਦੋਂ ਤੋਂ ਪਤਾ? ਮੈਂ ਕਿਹਾ, ਵੀਰੇ, ਕੁਝ ਹਫ਼ਤਿਆਂ ਤੋਂ ਮੈਨੂੰ ਇਸ ਗੱਲ ਬਾਰੇ ਪਤਾ ਲੱਗਿਆ, ਪਰ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ। ਭਾਬੀ ਨਾਲ ਗੱਲ ਕਰਨ ਤੋਂ ਬਾਅਦ ਮੈਂ ਉਸ ਲੜਕੇ ਨੂੰ ਵੀ ਮਿਲਿਆ। ਹੁਣ ਮੈਨੂੰ ਸਭ ਕੁਝ ਪਤਾ ਲੱਗ ਚੁੱਕਿਆ ਸੀ, ਇਸੇ ਲਈ ਮੈਂ ਤੁਹਾਨੂੰ ਦੱਸਣਾ ਠੀਕ ਸਮਝਿਆ। ਵੀਰਾ ਕੁਰਸੀ ਤੋਂ ਉੱਠ ਕੇ ਖਿੜਕੀ ਦੇ ਕੋਲ ਚਲਾ ਗਿਆ। ਕੁਝ ਦੇਰ ਤੱਕ ਬਸ ਹਨੇਰੇ ਨੂੰ ਹੀ ਦੇਖਦਾ ਰਿਹਾ। ਉਹਨਾਂ ਨੇ ਬਹੁਤ ਉਦਾਸੀ ਭਰੀ ਆਵਾਜ਼ ਵਿੱਚ ਕਿਹਾ ਕਿ ਅਵਨੀਤ ਮੇਰੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ? ਮੇਰੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਥੋੜੇ ਸਮੇਂ ਬਾਅਦ ਵੀਰੇ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਕਿਹਾ, ਮੈਂ ਉਸ ਨਾਲ ਗੱਲ ਕਰਾਂਗਾ, ਪਰ ਤੂੰ ਜੋ ਕੀਤਾ ਉਹ ਇੰਨਾ ਆਸਾਨ ਨਹੀਂ ਸੀ। ਮੈਂ ਜਾਣਦਾ ਕਿ ਤੂੰ ਕਿੰਨਾ ਟੁੱਟ ਗਿਆ ਹੋਵੇਂਗਾ ਇਹ ਸਭ ਜਾਣ ਕੇ। ਵੀਰੇ ਦੀ ਗੱਲ ਸੁਣ ਕੇ ਮੈਂ ਨੀਵੀਂ ਪਾ ਲਈ। ਰਾਤ ਦੇ 11 ਵਜੇ ਜਦ ਵੀਰੇ ਨੇ ਭਾਬੀ ਨੂੰ ਬੁਲਾਇਆ ਤਾਂ ਭਾਬੀ ਕਮਰੇ ਵਿੱਚ ਆਈ। ਭਾਬੀ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਅੱਜ ਉਹਨਾਂ ਦਾ ਪਰਦਾ ਫਾਸ਼ ਹੋਣ ਜਾ ਰਿਹਾ। ਵੀਰੇ ਨੇ ਭਾਬੀ ਨੂੰ ਬੜੇ ਸ਼ਾਂਤ ਸੁਭਾਅ ਨਾਲ ਕਿਹਾ, ਅਵਨੀਤ, ਮੈਂ ਤੈਨੂੰ ਕੁਝ ਪੁੱਛਣਾ ਚਾਹੁੰਦਾ, ਪਰ ਪਲੀਜ਼ ਮੈਨੂੰ ਝੂਠ ਨਾ ਬੋਲੀਂ। ਭਾਬੀ ਥੋੜੀ ਅਸਹਿਜ ਹੋ ਗਈ ਤੇ ਫਿਰ ਆਪਣੇ ਆਪ ਨੂੰ ਸੰਭਾਲਦਿਆਂ ਹੋਇਆਂ ਕਹਿਣ ਲੱਗੀ, ਪੁੱਛੋ, ਕੀ ਪੁੱਛਣਾ?
ਵੀਰੇ ਨੇ ਉਹ ਫੋਨ ਵਾਲੀ ਫੋਟੋ ਭਾਬੀ ਦੇ ਅੱਗੇ ਰੱਖ ਦਿੱਤੀ ਤੇ ਕਿਹਾ, ਤੂੰ ਪਿਛਲੇ ਕਈ ਮਹੀਨਿਆਂ ਤੋਂ ਮੈਨੂੰ ਧੋਖਾ ਦੇ ਰਹੀ ਆਂ। ਭਾਬੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕੁਝ ਕਹਿਣਾ ਚਾਹੁੰਦੀ ਸੀ, ਪਰ ਸ਼ਾਇਦ ਹੁਣ ਭਾਬੀ ਕੋਲ ਕੋਈ ਬੋਲ ਬਚੇ ਹੀ ਨਹੀਂ ਸੀ। ਵੀਰੇ ਨੇ ਭਾਬੀ ਨੂੰ ਬਸ ਇੱਕ ਹੀ ਗੱਲ ਕਹੀ ਸੀ, ਅਵਨੀਤ, ਮੈਂ ਸੱਚ ਜਾਣਨਾ ਚਾਹੁੰਦਾ, ਸਿਰਫ ਸੱਚ। ਕੁਝ ਦੇਰ ਭਾਬੀ ਚੁੱਪ ਰਹੀ ਤੇ ਫਿਰ ਝੁਕਾ ਕੇ ਸਿਰ ਭਾਬੀ ਨੇ ਆਪਣਾ ਸੱਚ ਸਾਹਮਣੇ ਰੱਖ ਦਿੱਤਾ। ਉਸਨੇ ਕਿਹਾ, ਹਾਂ, ਮੈਂ ਵਿਆਹ ਤੋਂ ਪਹਿਲਾਂ ਕਿਸੇ ਨੂੰ ਪਸੰਦ ਕਰਦੀ ਸੀ ਤੇ ਉਸ ਨਾਲ ਹਜੇ ਵੀ ਗੱਲ ਕਰਦੀ ਹਾਂ। ਭਾਬੀ ਨੇ ਇਹ ਵੀ ਕਿਹਾ ਸੀ ਕਿ ਮੈਂ ਅੱਜ ਤੱਕ ਵੀ ਉਸ ਨੂੰ ਭੁੱਲ ਨਹੀਂ ਸਕੀ। ਮੈਂ ਬਹੁਤ ਕੋਸ਼ਿਸ਼ ਕੀਤੀ, ਪਰ। ਵੀਰੇ ਨੇ ਭਾਬੀ ਦੀ ਗੱਲ ਨੂੰ ਵਿੱਚੇ ਟੋਕ ਦਿੱਤਾ ਤੇ ਕਿਹਾ, ਕਿਉਂ? ਮੇਰੇ ਪਿਆਰ ਵਿੱਚ ਕੋਈ ਕਮੀ ਸੀ? ਕੀ ਮੈਂ ਤੈਨੂੰ ਕਦੇ ਇਕੱਲਾ ਛੱਡਿਆ? ਕੋਈ ਤਕਲੀਫ ਦਿੱਤੀ? ਭਾਬੀ ਰੋਂਦੀ ਹੋਈ ਕਹਿਣ ਲੱਗੀ, ਮੈਨੂੰ ਪਤਾ ਕਿ ਤੁਸੀਂ ਕੁਝ ਨਹੀਂ ਕੀਤਾ। ਸ਼ਾਇਦ ਇਸੇ ਵਜ੍ਹਾ ਕਰਕੇ ਹੀ ਮੈਂ ਖੁਦ ਨੂੰ ਹੋਰ ਵੀ ਜ਼ਿਆਦਾ ਗੁਨਾਹਗਾਰ ਮੰਨਦੀ ਹਾਂ। ਵੀਰੇ ਨੇ ਫਿਰ ਸਵਾਲ ਕੀਤਾ, ਫਿਰ ਤੂੰ ਇਹ ਸਭ ਕਿਉਂ ਕੀਤਾ? ਕੀ ਤੂੰ ਮੇਰੇ ਪਿਆਰ ਨੂੰ ਕਾਫੀ ਨਹੀਂ ਸਮਝਦੀ ਸੀ? ਮੈਂ ਉਸ ਕਮਰੇ ਵਿੱਚ ਹੀ ਖੜਾ ਸੀ, ਪਰ ਮੈਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਮੇਰੀ ਆਤਮਾ ਕੰਬ ਰਹੀ ਹੋਵੇ। ਵੀਰੇ ਦਾ ਚਿਹਰਾ ਦੇਖ ਸਕਣਾ ਮੇਰੇ ਲਈ ਬਹੁਤ ਮੁਸ਼ਕਲ ਹੋ ਰਿਹਾ ਸੀ। ਕੁਝ ਸਮੇਂ ਬਾਅਦ ਵੀਰੇ ਨੇ ਕਿਹਾ ਕਿ ਮੈਂ ਤੇਰੇ ਤੋਂ ਕੁਝ ਨਹੀਂ ਸੁਣਨਾ ਚਾਹੁੰਦਾ, ਬਸ ਤੂੰ ਇੱਥੋਂ ਚਲੀ ਜਾ। ਇਹ ਗੱਲ ਸੁਣ ਕੇ ਭਾਬੀ ਹੈਰਾਨ ਰਹਿ ਗਈ ਤੇ ਗੰਭੀਰ ਲਹਿਜ਼ੇ ਵਿੱਚ ਕਹਿਣ ਲੱਗੀ, ਤੁਸੀਂ ਮੈਨੂੰ ਛੱਡ ਰਹੇ ਹੋ? ਵੀਰੇ ਨੇ ਕਿਹਾ, ਨਹੀਂ ਅਵਨੀਤ, ਤੂੰ ਖੁਦ ਇਸ ਰਿਸ਼ਤੇ ਨੂੰ ਬਹੁਤ ਪਹਿਲਾਂ ਅਲੱਗ ਕਰ ਦਿੱਤਾ ਸੀ। ਮੈਂ ਤਾਂ ਸਿਰਫ ਇਸ ਸੱਚਾਈ ਨੂੰ ਸਵੀਕਾਰ ਕਰ ਰਿਹਾ। ਭਾਬੀ ਰੋਣ ਲੱਗੀ, ਪਰ ਵੀਰੇ ਦੇ ਚਿਹਰੇ ਤੇ ਹੁਣ ਕੋਈ ਹਾਵ ਭਾਵ ਨਹੀਂ ਸੀ, ਜਿਵੇਂ ਉਹਨਾਂ ਦਾ ਅੰਦਰ ਪੂਰੀ ਤਰ੍ਹਾਂ ਖਾਲੀ ਹੋ ਗਿਆ ਹੋਵੇ। ਉਸ ਰਾਤ ਭਾਬੀ ਆਪਣੇ ਪੇਕੇ ਘਰ ਚਲੀ ਗਈ ਤੇ ਵੀਰਾ ਪੂਰੀ ਰਾਤ ਜਾਗਦਾ ਰਿਹਾ। ਸਵੇਰੇ ਮੈਂ ਉਹਨਾਂ ਨੂੰ ਉਹ ਕਿਤਾਬਾਂ ਸਾਂਭਦਿਆਂ ਹੋਇਆਂ ਦੇਖਿਆ ਜੋ ਉਹਨਾਂ ਨੇ ਭਾਬੀ ਲਈ ਖਰੀਦੀਆਂ ਸੀ। ਵੀਰੇ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਤੂੰ ਜਾਣਨਾ ਚਾਹੁੰਦਾ ਕਿ ਇਹ ਸਭ ਕਿਵੇਂ ਹੋਇਆ? ਕੀ ਮੈਂ ਇੰਨਾ ਅੰਨ੍ਹਾ ਸੀ ਕਿ ਮੈਂ ਕੁਝ ਦੇਖ ਨਹੀਂ ਸਕਿਆ? ਮੈਂ ਕਿਹਾ, ਵੀਰੇ, ਇਸ ਤਰ੍ਹਾਂ ਦਾ ਕੁਝ ਨਹੀਂ ਆ। ਬਾਕੀ ਤੁਸੀਂ ਤਾਂ ਸੱਚੇ ਸੀ, ਸ਼ਾਇਦ ਇਸੇ ਵਜ੍ਹਾ ਕਰਕੇ ਹੀ ਤੁਹਾਨੂੰ ਕੋਈ ਠੱਗ ਕੇ ਚਲਾ ਗਿਆ। ਵੀਰੇ ਨੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀਆਂ ਅੱਖਾਂ ਭਿੱਜ ਗਈਆਂ। ਉਸ ਸ਼ਾਮ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਕੁਝ ਸਮੇਂ ਲਈ ਬਾਹਰ ਜਾਣਾ ਚਾਹੁੰਦੇ ਆ, ਇਕੱਲਾ ਰਹਿ ਕੇ ਕੁਝ ਸੋਚਣਾ ਚਾਹੁੰਦੇ ਆ ਕਿ ਹੁਣ ਉਹਨਾਂ ਨੂੰ ਕੀ ਕਰਨਾ ਚਾਹੀਦਾ। ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਾ ਕੀਤੀ, ਕਿਉਂਕਿ ਕਦੇ-ਕਦੇ ਇਕੱਲਿਆਂ ਰਹਿ ਕੇ ਖੁਦ ਨਾਲ ਲੜਨਾ ਜ਼ਰੂਰੀ ਹੁੰਦਾ। ਅਗਲੇ ਦਿਨ ਵੀਰਾ ਬਾਹਰ ਚਲਾ ਗਿਆ, ਬਿਨਾਂ ਦੱਸੇ ਕਿਸੇ ਮੰਜ਼ਿਲ ਤੇ। ਉਹਨਾਂ ਦੇ ਜਾਣ ਤੋਂ ਬਾਅਦ ਘਰ ਖਾਲੀ ਹੋ ਗਿਆ। ਮੈਂ ਇਕੱਲਾ, ਪਰ ਅੰਦਰੋਂ ਬਹੁਤ ਮਜ਼ਬੂਤ। ਹੁਣ ਮੇਰੇ ਸਾਹਮਣੇ ਇੱਕ ਨਵੀਂ ਜ਼ਿੰਮੇਵਾਰੀ ਸੀ, ਇਸ ਬਿਖਰੇ ਪਰਿਵਾਰ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਜੋੜਨਾ ਜਾਂ ਘੱਟੋ-ਘੱਟ ਇਸ ਦੀ ਰਾਖ ਨਾਲ ਕੁਝ ਨਵਾਂ ਬਣਾਉਣਾ। ਵੀਰੇ ਦੇ ਜਾਣ ਤੋਂ ਬਾਅਦ ਘਰ ਸੁੰਨਾ ਹੋ ਗਿਆ ਸੀ। ਹਰ ਕੋਨਾ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਅਧੂਰਾ ਲੱਗਦਾ ਸੀ। ਭਾਬੀ ਪੇਕੇ ਤਾਂ ਚਲੀ ਗਈ ਸੀ, ਪਰ ਉਹ ਵੀ ਉੱਥੇ ਆਪਣੇ ਆਪ ਨੂੰ ਇੱਕ ਕੈਦੀ ਦੀ ਤਰ੍ਹਾਂ ਮਹਿਸੂਸ ਕਰ ਰਹੀ ਸੀ।
ਇਹ ਕਹਾਣੀ ਹੁਣ ਦੋ ਰਾਹਾਂ ਵਿੱਚ ਵੰਡੀ ਜਾ ਚੁੱਕੀ ਸੀ। ਇੱਕ ਰਾਹ ਹੁਣ ਮੇਰੇ ਆਤਮ ਵਿਸ਼ਵਾਸ ਤੇ ਜ਼ਿੰਮੇਵਾਰੀ ਦਾ ਸੀ ਤੇ ਦੂਜਾ ਭਾਬੀ ਦੇ ਪਛਤਾਵੇ ਦਾ। ਭਾਬੀ ਪੇਕੇ ਰਹਿ ਰਹੀ ਸੀ, ਪਰ ਉਹਨਾਂ ਨੂੰ ਕਿਤੇ ਚੈਨ ਨਹੀਂ ਸੀ ਮਿਲ ਰਿਹਾ। ਹਰ ਰਾਤ ਉਹਨਾਂ ਨੂੰ ਵੀਰੇ ਦੀ ਯਾਦ ਸਤਾ ਰਹੀ ਸੀ। ਉਹ ਡੂੰਘਾ ਦਰਦ, ਟੁੱਟੀਆਂ ਹੋਈਆਂ ਉਮੀਦਾਂ। ਜਦ ਉਸ ਲੜਕੇ ਨੇ ਭਾਬੀ ਨੂੰ ਫੋਨ ਕੀਤਾ ਤਾਂ ਭਾਬੀ ਦੇ ਮੂੰਹੋਂ ਸਿਰਫ ਇੱਕ ਹੀ ਜਵਾਬ ਨਿਕਲਿਆ ਕਿ ਮੈਂ ਹੁਣ ਤੈਨੂੰ ਕਦੇ ਨਹੀਂ ਮਿਲ ਸਕਦੀ। ਮੈਂ ਬਹੁਤ ਵੱਡੀ ਗਲਤੀ ਕੀਤੀ ਆ। ਸ਼ਾਇਦ ਇਸ ਗੱਲ ਦੇ ਲਈ ਮੈਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਸਕਦੀ। ਇਸ ਗੱਲ ਤੇ ਉਸ ਲੜਕੇ ਨੇ ਭਾਬੀ ਨੂੰ ਵੀ ਇਹੀ ਕਿਹਾ, ਨਹੀਂ ਅਵਨੀਤ, ਤੂੰ ਬਹੁਤ ਵਧੀਆ ਕੀਤਾ, ਤੂੰ ਆਪਣੇ ਦਿਲ ਦੀ ਸੁਣੀ। ਫਿਰ ਭਾਬੀ ਨੇ ਉਸ ਲੜਕੇ ਨੂੰ ਕਿਹਾ, ਜੇ ਦਿਲ ਦੀ ਸੁਣ ਕੇ ਕਿਸੇ ਦੀ ਆਤਮਾ ਟੁੱਟ ਜਾਵੇ, ਇਸ ਵਿੱਚ ਸਹੀ ਕੀ ਹੋ ਸਕਦਾ? ਭਾਬੀ ਹੁਣ ਹਰ ਸਮੇਂ ਆਪਣੇ ਕੀਤੇ ਤੇ ਸ਼ਰਮਿੰਦਾ ਹੁੰਦੀ ਰਹਿੰਦੀ। ਮੈਂ ਹੁਣ ਸਿਰਫ ਛੋਟਾ ਭਰਾ ਹੀ ਨਹੀਂ, ਬਲਕਿ ਹੁਣ ਮੈਨੂੰ ਹੀ ਇਸ ਘਰ ਨੂੰ ਸੰਭਾਲਣਾ ਪੈਣਾ ਸੀ। ਜੋ ਰਿਸ਼ਤੇ ਬਿਖਰ ਕੇ ਟੁੱਟ ਚੁੱਕੇ ਸੀ, ਉਹਨਾਂ ਨੂੰ ਜੋੜਨਾ ਪੈਣਾ ਸੀ। ਵੀਰੇ ਦੀ ਗੈਰ ਮੌਜੂਦਗੀ ਵਿੱਚ ਮੈਂ ਘਰ ਦੀ ਦੇਖਭਾਲ ਕੀਤੀ, ਦਫ਼ਤਰ ਸੰਭਾਲਿਆ, ਸਮਾਂ ਕੱਢ ਕੇ ਉਹਨਾਂ ਨਾਲ ਗੱਲਬਾਤ ਵੀ ਕੀਤੀ। ਇੱਕ ਦਿਨ ਵੀਰੇ ਨੇ ਪੁੱਛਿਆ ਕਿ ਤੇਰੀ ਅਵਨੀਤ ਨਾਲ ਗੱਲ ਹੋਈ? ਮੈਂ ਕਿਹਾ, ਨਹੀਂ ਵੀਰੇ, ਮੇਰੀ ਭਾਬੀ ਨਾਲ ਕੋਈ ਗੱਲ ਨਹੀਂ ਹੋਈ, ਪਰ ਮੈਂ ਇਸ ਗੱਲ ਨੂੰ ਜਾਣਦਾ ਕਿ ਭਾਬੀ ਵੀ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ। ਵੀਰੇ ਨੇ ਬਹੁਤ ਹੀ ਸੀਰੀਅਸ ਹੋ ਕੇ ਕਿਹਾ, ਟੁੱਟੇ ਹੋਏ ਰਿਸ਼ਤੇ ਦੁਬਾਰਾ ਜੁੜ ਸਕਦੇ ਆ? ਮੈਂ ਕਿਹਾ, ਨਹੀਂ, ਪਰ ਜੇ ਟੁੱਟਣ ਤੋਂ ਬਾਅਦ ਕੋਈ ਚੀਜ਼ ਬਚੀ ਹੋਵੇ, ਜਿਵੇਂ ਪਛਤਾਵਾ, ਸੱਚਾਈ ਜਾਂ ਕੋਸ਼ਿਸ਼, ਤਾਂ ਕੁਝ ਨਵਾਂ ਜ਼ਰੂਰ ਬਣ ਸਕਦਾ। ਮੇਰੀ ਇਹ ਗੱਲ ਸੁਣ ਵੀਰੇ ਨੇ ਚੁੱਪ ਧਾਰ ਲਈ। ਸ਼ਾਇਦ ਉਹ ਕੁਝ ਸੋਚਣ ਲਈ ਮਜਬੂਰ ਹੋ ਰਹੇ ਸੀ। ਇੱਕ ਦਿਨ ਡਾਕ ਰਾਹੀਂ ਇੱਕ ਲਿਫਾਫਾ ਆਇਆ। ਉਹ ਚਿੱਠੀ ਭਾਬੀ ਨੇ ਮੇਰੇ ਨਾਮ ਤੇ ਭੇਜੀ ਸੀ। ਉਸ ਵਿੱਚ ਲਿਖਿਆ ਸੀ, ਤੂੰ ਇਕੱਲਾ ਆਂ ਜਿਸ ਨੇ ਮੈਨੂੰ ਸੱਚ ਦਾ ਸ਼ੀਸ਼ਾ ਦਿਖਾਇਆ। ਮੈਂ ਆਪਣੇ ਪਤੀ ਨੂੰ ਧੋਖਾ ਨਹੀਂ ਦਿੱਤਾ, ਸਗੋਂ ਮੈਂ ਖੁਦ ਨੂੰ ਤਬਾਹ ਕੀਤਾ। ਜਦ ਉਹਨਾਂ ਨੇ ਮੈਨੂੰ ਛੱਡਿਆ ਤਾਂ ਮੈਨੂੰ ਸਮਝ ਆਇਆ ਕਿ ਉਹਨਾਂ ਦਾ ਪਿਆਰ ਮੇਰੀ ਜ਼ਰੂਰਤ ਨਹੀਂ, ਮੇਰੀ ਪਹਿਚਾਣ ਸੀ। ਜੇ ਜ਼ਿੰਦਗੀ ਮੈਨੂੰ ਇੱਕ ਮੌਕਾ ਦੇਵੇ ਤਾਂ ਮੈਂ ਸਿਰਫ ਮਾਫੀ ਨਹੀਂ ਮੰਗਾਂਗੀ, ਬਲਕਿ ਉਹ ਇਨਸਾਨ ਬਣਾਂਗੀ ਜੋ ਕਿਸੇ ਉਮੀਦ ਦੇ ਲਾਇਕ ਹੋਵੇ। ਕੀ ਤੂੰ ਮੇਰੀ ਇਹ ਗੱਲ ਉਹਨਾਂ ਤੱਕ ਪਹੁੰਚਾ ਸਕਦਾ? ਮੈਂ ਉਹ ਚਿੱਠੀ ਪੜ੍ਹੀ ਤੇ ਕਿੰਨਾ ਟਾਈਮ ਚੁੱਪਚਾਪ ਬੈਠਾ ਰਿਹਾ। ਇਹ ਇੱਕ ਔਰਤ ਦੀ ਆਤਮਾ ਦੀ ਸਿਸਕੀ ਸੀ ਜੋ ਹੁਣ ਪਿਆਰ ਨਹੀਂ, ਪਛਤਾਵੇ ਨਾਲ ਭਰੀ ਹੋਈ ਸੀ। ਇੱਕ ਹਫ਼ਤੇ ਬਾਅਦ ਵੀਰਾ ਘਰ ਵਾਪਸ ਆਇਆ। ਮੈਂ ਦੇਖਿਆ ਵੀਰੇ ਦੇ ਚਿਹਰੇ ਤੇ ਕਾਫੀ ਥਕਾਵਟ ਸੀ, ਪਰ ਹੁਣ ਉਹ ਥੋੜ੍ਹਾ ਸ਼ਾਂਤ ਸੀ। ਮੈਂ ਉਹ ਚਿੱਠੀ ਵੀਰੇ ਦੇ ਹੱਥ ਵਿੱਚ ਫੜਾ ਦਿੱਤੀ। ਵੀਰੇ ਨੇ ਉਹ ਚਿੱਠੀ ਨੂੰ ਬਹੁਤ ਹੀ ਗੌਰ ਨਾਲ ਪੜ੍ਹਿਆ ਤੇ ਪੁੱਛਿਆ, ਕੀ ਉਹ ਸੱਚੀ ਬਦਲ ਗਈ ਆ? ਮੈਂ ਕਿਹਾ, ਹਾਂਜੀ ਵੀਰੇ, ਭਾਬੀ ਹੁਣ ਤੁਹਾਡੇ ਤੋਂ ਇਕੱਲਾ ਪਿਆਰ ਹੀ ਨਹੀਂ, ਬਲਕਿ ਇੱਕ ਆਖਰੀ ਮੌਕਾ ਮੰਗ ਰਹੀ ਹੈ। ਵੀਰੇ ਨੇ ਕਿਹਾ, ਕੀ ਮੈਂ ਉਸ ਨੂੰ ਕਦੇ ਮਾਫ ਕਰ ਸਕਾਂਗਾ? ਮੈਂ ਕਿਹਾ, ਵੀਰੇ, ਤੁਸੀਂ ਉਹਨਾਂ ਨੂੰ ਭੁੱਲ ਸਕਦੇ ਆ ਜਾਂ ਨਹੀਂ, ਇਹ ਤੁਹਾਡੇ ਤੇ ਡਿਪੈਂਡ ਕਰਦਾ, ਪਰ ਤੁਸੀਂ ਉਹਨਾਂ ਨੂੰ ਪਹਿਚਾਣ ਸਕਦੇ ਹੋ, ਇਹ ਤਾਂ ਤੁਸੀਂ ਖੁਦ ਜਾਣਦੇ ਹੋ। ਵੀਰੇ ਨੇ ਭਾਬੀ ਨੂੰ ਮਿਲਣ ਲਈ ਕਿਹਾ।
ਭਾਬੀ ਆਈ ਤੇ ਬਹੁਤ ਸਿੰਪਲ ਜਿਹੀ ਲੱਗ ਰਹੀ ਸੀ। ਭਾਬੀ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸੀ। ਭਾਬੀ ਹੱਥ ਜੋੜ ਕੇ ਵੀਰੇ ਸਾਹਮਣੇ ਰੋਣ ਲੱਗੀ ਕਿ ਸ਼ਾਇਦ ਮੈਂ ਮਾਫੀ ਦੇ ਲਾਇਕ ਨਹੀਂ, ਪਰ ਫਿਰ ਵੀ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਇਨਸਾਨ ਸਮਝੋ, ਮੇਰੀ ਗਲਤੀ ਨੂੰ ਕਮਜ਼ੋਰੀ ਨਹੀਂ, ਮੇਰੀ ਬੇਵਕੂਫੀ ਮੰਨੋ। ਵੀਰੇ ਨੇ ਕਿਹਾ, ਅਵਨੀਤ, ਤੇਰੀ ਗਲਤੀ ਨੇ ਮੈਨੂੰ ਬਹੁਤ ਤੋੜਿਆ। ਤੈਨੂੰ ਅਪਣਾਉਣਾ ਮੇਰੇ ਵੱਸ ਨਹੀਂ, ਪਰ ਜੇ ਤੂੰ ਸੱਚੀ ਬਦਲਣਾ ਚਾਹੁੰਦੀ ਆ ਤਾਂ ਇਹ ਮਾਫੀ ਮੈਂ ਤੇਰੇ ਲਈ ਨਹੀਂ ਬਲਕਿ ਖੁਦ ਲਈ ਦੇਵਾਂਗਾ, ਤਾਂ ਕਿ ਮੈਂ ਇਸ ਦਰਦ ਤੋਂ ਬਾਹਰ ਆ ਸਕਾਂ। ਭਾਬੀ ਦੀਆਂ ਅੱਖਾਂ ਵਿੱਚੋਂ ਫਿਰ ਹੰਝੂ ਆਉਣ ਲੱਗੇ। ਵੀਰੇ ਨੇ ਕਿਹਾ, ਅਵਨੀਤ, ਆਪਾਂ ਫਿਰ ਤੋਂ ਸ਼ੁਰੂਆਤ ਨਹੀਂ ਕਰਾਂਗੇ, ਪਰ ਆਪਣੇ ਅਤੀਤ ਨੂੰ ਇੱਜ਼ਤ ਦੇ ਨਾਲ ਵਿਦਾ ਕਰਾਂਗੇ, ਤਾਂ ਜੋ ਕੱਲ੍ਹ ਪਿੱਛੇ ਮੁੜੀਏ ਤਾਂ ਖਿਝ ਨਹੀਂ, ਸਮਝਦਾਰੀ ਦਿਖੇ। ਭਾਬੀ ਨੇ ਸਿਰ ਝੁਕਾ ਲਿਆ ਤੇ ਧੰਨਵਾਦ ਕਰਦਿਆਂ ਹੋਇਆਂ ਕਿਹਾ, ਤੁਹਾਡਾ ਬਹੁਤ ਧੰਨਵਾਦ ਇੰਨੀ ਇਨਸਾਨੀਅਤ ਦਿਖਾਉਣ ਲਈ। ਮੈਂ ਦੇਖਿਆ, ਰਿਸ਼ਤੇ ਹਮੇਸ਼ਾ ਪਿਆਰ ਨਾਲ ਨਹੀਂ ਬਲਕਿ ਸਮਝਦਾਰੀ ਤੇ ਮਾਫੀ ਦੇ ਨਾਲ ਵੀ ਬਣਦੇ ਆ। ਮੈਂ ਆਪਣੀ ਡਾਇਰੀ ਵਿੱਚ ਲਿਖਿਆ, ਕਦੇ-ਕਦੇ ਸਭ ਤੋਂ ਮਜ਼ਬੂਤ ਰਿਸ਼ਤਾ ਉਹ ਹੁੰਦਾ ਜੋ ਅੰਤ ਵਿੱਚ ਨਹੀਂ ਜੁੜਦਾ, ਬਲਕਿ ਟੁੱਟ ਕੇ ਨਫ਼ਰਤ ਦੇ ਵਿੱਚ ਨਹੀਂ ਬਦਲਦਾ। ਵੀਰੇ ਤੇ ਭਾਬੀ ਨੇ ਰਸਤੇ ਅਲੱਗ ਕੀਤੇ, ਪਰ ਉਹਨਾਂ ਵਿੱਚ ਬਣਿਆ ਸਨਮਾਨ ਕਦੇ ਅਲੱਗ ਨਹੀਂ ਹੋਇਆ ਤੇ ਮੈਂ ਪਹਿਲਾਂ ਨਾਲੋਂ ਵੀ ਜ਼ਿਆਦਾ ਮੈਚਿਓਰ ਹੋ ਗਿਆ ਸੀ। ਕਦੇ-ਕਦੇ ਇੱਕ ਕਹਾਣੀ ਦਾ ਅੰਤ ਕਿਸੇ ਹੋਰ ਕਹਾਣੀ ਦੀ ਸ਼ੁਰੂਆਤ ਹੁੰਦਾ। ਵੀਰਾ, ਭਾਬੀ ਤੇ ਮੈਂ, ਅਸੀਂ ਤਿੰਨੋਂ ਅਲੱਗ-ਅਲੱਗ ਮੋੜਾਂ ਚੋਂ ਗੁਜ਼ਰ ਰਹੇ ਸੀ, ਪਰ ਜ਼ਿੰਦਗੀ ਸਾਨੂੰ ਇੱਕ ਨਵੀਂ ਦਿਸ਼ਾ ਵੱਲ ਲਿਜਾ ਰਹੀ ਸੀ। ਚਾਹੇ ਉਹਨਾਂ ਦੇ ਵਿੱਚ ਕੋਈ ਵਿਆਹ ਵਾਲਾ ਰਿਸ਼ਤਾ ਨਹੀਂ ਸੀ, ਪਰ ਇੱਕ ਨਫ਼ਰਤ ਦੀ ਜਗ੍ਹਾ ਸਮਝਦਾਰੀ, ਧੋਖੇ ਦੀ ਜਗ੍ਹਾ ਇੱਕ ਸਵੀਕਾਰਤਾ ਦੀ ਆ ਚੁੱਕੀ ਸੀ। ਵੀਰੇ ਨੇ ਖੁਦ ਨੂੰ ਪੂਰੀ ਤਰ੍ਹਾਂ ਆਪਣੇ ਕੰਮ ਵਿੱਚ ਬਿਜ਼ੀ ਕਰ ਲਿਆ। ਉਹਨਾਂ ਨੇ ਸ਼ਹਿਰ ਵਿੱਚ ਇੱਕ ਨਵਾਂ NGO ਸ਼ੁਰੂ ਕੀਤਾ, ਜੁੜੇ ਰਿਸ਼ਤੇ, ਜਿੱਥੇ ਉਹਨਾਂ ਲੋਕਾਂ ਦੀ ਮਦਦ ਕਰਦੇ ਸੀ ਜੋ ਧੋਖੇ, ਟੁੱਟੇ ਰਿਸ਼ਤੇ ਜਾਂ ਭਾਵਨਾਤਮਕ ਦਰਦ ਦੇ ਨਾਲ ਗੁਜ਼ਰਦੇ ਸੀ। ਉਹਨਾਂ ਨੇ ਆਪਣੇ ਦਰਦ ਨੂੰ ਲੋਕਾਂ ਦੀ ਸ਼ਕਤੀ ਬਣਾ ਲਿਆ। ਇੱਕ ਦਿਨ ਮੈਂ ਵੀਰੇ ਨੂੰ ਸਵਾਲ ਕੀਤਾ, ਵੀਰੇ, ਹੁਣ ਤੁਹਾਨੂੰ ਕਿਵੇਂ ਦਾ ਲੱਗਦਾ? ਵੀਰੇ ਨੇ ਮੇਰੇ ਇਸ ਸਵਾਲ ਦਾ ਮੈਨੂੰ ਇੱਕ ਹੀ ਜਵਾਬ ਦਿੱਤਾ ਕਿ ਹੁਣ ਮੈਂ ਸਮਝ ਗਿਆ ਕਿ ਹਰ ਦਰਦ ਨੂੰ ਬਦਲੇ ਵਿੱਚ ਬਦਲਣਾ ਜ਼ਰੂਰੀ ਨਹੀਂ। ਕੁਝ ਤੁਹਾਨੂੰ ਇਨਸਾਨ ਬਣਾਉਂਦੇ ਆ ਤੇ ਕੁਝ ਦੂਸਰਿਆਂ ਨੂੰ ਇਨਸਾਨੀਅਤ ਸਿਖਾਉਂਦੇ ਆ। ਅਵਨੀਤ ਭਾਬੀ, ਜੋ ਕਦੇ ਖੁਦ ਨੂੰ ਸਿਰਫ ਇੱਕ ਪਤਨੀ ਮੰਨਦੀ ਸੀ, ਹੁਣ ਇੱਕ ਆਜ਼ਾਦ ਸੋਚ ਵਾਲੀ ਔਰਤ ਬਣ ਚੁੱਕੀ ਸੀ। ਉਹਨਾਂ ਨੇ ਇੱਕ ਮਹਿਲਾ ਸਹਾਇਤਾ ਕੇਂਦਰ ਸ਼ੁਰੂ ਕੀਤਾ। ਜਾਂ ਤਾਂ ਭਾਬੀ ਆਪਣੀ ਪਹਿਚਾਣ ਗੁਆ ਚੁੱਕੀ ਸੀ ਜਾਂ ਦੂਸਰਿਆਂ ਦੀਆਂ ਗਲਤੀਆਂ ਦਾ ਬੋਝ ਚੁੱਕ ਰਹੀ ਸੀ। ਉਹ ਅਕਸਰ ਹੀ ਕਹਿੰਦੀ, ਗਲਤੀ ਕਰਨਾ ਆਸਾਨ ਹੈ, ਪਰ ਉਸ ਨੂੰ ਸਵੀਕਾਰ ਕਰਕੇ ਅੱਗੇ ਵਧਣਾ ਅਸਲੀ ਹਿੰਮਤ ਹੈ। ਭਾਬੀ ਸਿਰਫ ਇੱਕ ਪਤਨੀ ਹੀ ਨਹੀਂ, ਬਲਕਿ ਇੱਕ ਪ੍ਰੇਰਣਾ ਸੀ। ਹੁਣ ਮੈਂ ਆਪਣੇ ਜੀਵਨ ਨੂੰ ਲੈ ਕੇ ਹੋਰ ਵੀ ਸਪਸ਼ਟ ਸੀ। ਮੈਂ ਮਨੋਵਿਗਿਆਨ ਵਿੱਚ ਮਾਸਟਰਸ ਕਰਨ ਦਾ ਸੋਚਿਆ ਤਾਂ ਜੋ ਮੈਂ ਉਹ ਟੁੱਟੇ ਦਿਲਾਂ ਨੂੰ ਸਮਝ ਸਕਾਂ ਜੋ ਬਾਹਰੋਂ ਮੁਸਕਰਾਉਂਦੇ ਆ ਪਰ ਅੰਦਰੋਂ ਬਿਖਰ ਜਾਂਦੇ ਆ। ਮੇਰੀ ਮਾਂ ਹਮੇਸ਼ਾ ਮੈਨੂੰ ਇਹ ਗੱਲ ਸਮਝਾਉਂਦੀ ਹੁੰਦੀ ਸੀ ਕਿ ਜੋ ਰਿਸ਼ਤਾ ਤੁਹਾਨੂੰ ਅੰਦਰ ਤੋਂ ਮਜ਼ਬੂਤ ਕਰੇ, ਉਹੀ ਤੁਹਾਡਾ ਅਸਲੀ ਘਰ ਹੁੰਦਾ। ਹੁਣ ਮੈਂ ਆਪਣੇ ਅੰਦਰ ਹੀ ਅੰਦਰ ਉਹ ਘਰ ਬਣਾ ਲਿਆ ਸੀ ਜਿੱਥੇ ਸਮਝਦਾਰੀ ਤੇ ਮਾਫ ਕਰਨ ਦੀ ਤਾਕਤ ਸੀ।
2 ਸਾਲ ਬਾਅਦ ਕੰਮ ਦੇ ਸਿਲਸਿਲੇ ਵਿੱਚ ਮੈਂ ਵੀਰੇ ਤੇ ਭਾਬੀ ਨੂੰ ਮਿਲਿਆ। ਉਹਨਾਂ ਦੇ ਚਿਹਰੇ ਤੇ ਨਾ ਕੋਈ ਸ਼ਿਕਵਾ ਸੀ, ਨਾ ਕੋਈ ਪਛਤਾਵਾ, ਬਸ ਇੱਕ ਸ਼ਾਂਤੀ ਸੀ ਉਸ ਸੱਚਾਈ ਨੂੰ ਅਪਣਾਉਣ ਦੀ ਜੋ ਕਦੇ ਦਰਦ ਸੀ। ਭਾਬੀ ਨੇ ਵੀਰੇ ਨੂੰ ਕਿਹਾ ਕਿ ਮੈਂ ਉਸ ਦੌਰ ਵਿੱਚ ਆਪਣੇ ਆਪ ਨੂੰ ਸਮਝ ਨਾ ਸਕੀ, ਪਰ ਹੁਣ ਸਮਝਦੀ ਹਾਂ। ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਨਫ਼ਰਤ ਕਰਨ ਦੀ ਬਜਾਏ ਪਿਆਰ ਕੀਤਾ। ਤੁਹਾਡੀ ਵਜ੍ਹਾ ਕਰਕੇ ਮੈਂ ਆਪਣੇ ਆਪ ਨੂੰ ਹਾਸਲ ਕੀਤਾ। ਵੀਰੇ ਨੇ ਕਿਹਾ ਕਿ ਅਵਨੀਤ, ਤੂੰ ਮੇਰੀ ਦੁਨੀਆ ਨੂੰ ਤੋੜਿਆ ਜ਼ਰੂਰ ਸੀ, ਪਰ ਅੱਜ ਤੂੰ ਜਿਸ ਰੂਪ ਵਿੱਚ ਆ, ਸ਼ਾਇਦ ਇਹੀ ਮੇਰੀ ਦੁਨੀਆ ਨੂੰ ਸਮਝਣ ਦਾ ਰਾਹ ਹੈ। ਸਾਡੇ ਸਮਾਜ ਵਿੱਚ ਅਕਸਰ ਰਿਸ਼ਤਿਆਂ ਨੂੰ ਬਸ ਬਚਾਉਣ ਦੀ ਸੋਚ ਹੁੰਦੀ ਆ, ਪਰ ਇਸ ਕਹਾਣੀ ਵਿੱਚ ਸਾਨੂੰ ਇਹ ਸਿਖਾਇਆ ਗਿਆ ਕਿ ਹਰ ਰਿਸ਼ਤਾ ਬਚਾਇਆ ਨਹੀਂ ਜਾਂਦਾ। ਕੁਝ ਰਿਸ਼ਤੇ ਬਸ ਸਮਝਦਾਰੀ ਦੇ ਨਾਲ ਵਿਦਾ ਕੀਤੇ ਜਾਂਦੇ ਆ, ਤਾਂ ਜੋ ਆਤਮਾ ਮੁਕਤ ਹੋ ਸਕੇ। ਵੀਰੇ ਨੇ ਮਾਫ ਕੀਤਾ, ਭਾਬੀ ਨੇ ਸਵੀਕਾਰਿਆ ਤੇ ਮੈਂ ਸਿੱਖਿਆ, ਕਦੇ-ਕਦੇ ਸਭ ਤੋਂ ਡੂੰਘਾ ਧੋਖਾ ਸਭ ਤੋਂ ਵੱਡੀ ਜਿੱਤ ਬਣ ਜਾਂਦਾ, ਤੇ ਜਿਸ ਦਿਨ ਤੁਸੀਂ ਟੁੱਟ ਕੇ ਉੱਠਦੇ ਆ, ਉਹ ਦਿਨ ਤੁਹਾਡਾ ਪੁਨਰ ਜਨਮ ਹੁੰਦਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਅਵਨੀਤ ਨੇ ਗਲਤੀ ਕੀਤੀ, ਉਸ ਨੂੰ ਉਸ ਦੀ ਸਜ਼ਾ ਇਹ ਮਿਲੀ ਕਿ ਉਸ ਦੇ ਪਤੀ ਨੇ ਉਸ ਤੋਂ ਆਪਣਾ ਰਸਤਾ ਅਲੱਗ ਕਰ ਲਿਆ, ਪਰ ਉਸ ਨੂੰ ਮਾਫ ਕਰ ਦਿੱਤਾ ਸੀ। ਮਾਫ ਕਰਨ ਵਾਲਾ ਪਰਮਾਤਮਾ ਦੇ ਬਹੁਤ ਨੇੜੇ ਹੋ ਜਾਂਦਾ। ਨਹੀਂ ਤਾਂ ਸਮਾਜ ਵਿੱਚ ਇਹੋ ਜਿਹੇ ਇਨਸਾਨ ਵੀ ਹੁੰਦੇ ਆ ਜਿਹੜੇ ਇਸ ਹੱਦ ਤੱਕ ਗਿਰ ਜਾਂਦੇ ਆ ਕਿ ਬਦਲਾ ਲੈਣ ਲਈ ਉਸ ਔਰਤ ਦੇ ਚਿਹਰੇ ਤੱਕ ਨੂੰ ਤੇਜ਼ਾਬ ਨਾਲ ਜਲਾ ਦਿੰਦੇ ਆ। ਦੋਸਤੋ, ਇਨਸਾਨ ਪਸੰਦ ਨਹੀਂ, ਉਸ ਦੀਆਂ ਹਰਕਤਾਂ ਪਸੰਦ ਨਹੀਂ, ਤਾਂ ਤੁਸੀਂ ਉਸ ਤੋਂ ਆਪਣਾ ਰਸਤਾ ਅਲੱਗ ਕਰ ਲਵੋ। ਇਹ ਨਹੀਂ ਕਿ ਉਸ ਨੂੰ ਸਮਾਜ ਵਿੱਚ ਜਿਉਣ ਦੇ ਕਾਬਿਲ ਹੀ ਨਾ ਛੱਡੋ। ਸੋ ਤੁਹਾਨੂੰ ਕਿਵੇਂ ਲੱਗਿਆ ਅਵਨੀਤ ਦੇ ਪਤੀ ਦਾ ਫੈਸਲਾ? ਜ਼ਰੂਰ ਆਪਣੇ ਵਿਚਾਰ ਦੱਸਿਓ। ਉਸਨੇ ਧੋਖਾ ਕੀਤਾ ਸੀ ਤੇ ਉਸ ਦੀ ਸਜ਼ਾ ਇਹੀ ਸੀ ਜਾਂ ਇਸ ਤੋਂ ਹੋਰ ਕਿਤੇ ਜ਼ਿਆਦਾ ਮਿਲਣੀ ਚਾਹੀਦੀ ਸੀ? ਤੁਹਾਡੇ ਜਵਾਬ ਦਾ ਇੰਤਜ਼ਾਰ ਰਹੇਗਾ। ਚੰਗੀ ਲੱਗੀ ਕਹਾਣੀ, ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ।